ਆਹ ਫੇਰ ਆਉਂਦੀ ਏ, ਮੈਨੂੰ ਲੱਗਦਾ ਪੈਸੇ ਲੈਣ ਆ ਗਈ ਇਹ ਤਾਂ। ਨਾਲੇ ਮੈਂ ਕਿਹਾ ਸੀ ਨਹੀਂ ਸ਼ਾਮ ਨੂੰ ਦਊਂਗੀ, ਫੇਰ ਵੀ ਨੀ ਟਿਕਿਆ ਜਾਂਦਾ, ਪਤਾ ਨਹੀਂ ਕਈਆਂ ਜੀਆਂ ਨੇ।
ਜੱਸੀ,
ਨਹੀਂ ਫੇਰ ਆ ਗਈ ਹੈ ਪੈਸੇ ਮੰਗਣ, ਨਾਲੇ ਮੈਂ ਕਿਹਾ ਸੀ ਤੈਨੂੰ ਹੱਥ ਨਹੀਂ ਦੇ ਦੂੰਗੀ।
ਇਹ ਪੈਸੇ ਨਹੀਂ ਮੈਂ ਲੈਣ ਆਈ।
ਨਾ ਹੋਰ ਕੀ ਲੈਣ ਆਈ ਹੈ ਤੂੰ ਹੁਣ?
ਕੀ ਦੱਸਾਂ ਭੈਣੇ, ਮੈਂ ਤਾਂ ਆਪ ਸ਼ਰਮਿੰਦਾ ਹੋ ਰਹੀ ਹਾਂ ਜਮਾ। ਮੈਂ ਤਾਂ ਉਹੀ ਤੇਰੇ ਨਾਲ ਲੜ ਕੇ ਗਈ, ਸੱਚੀ ਕਹਿੰਦੀ, ਮੈਂ ਤਾਂ ਬਹੁਤ ਪਛਤਾਈ ਘਰੇ ਜਾ ਕੇ।
ਫੇਰ
ਹੋਰ ਉਹ ਮੇਰੀ ਸੱਸ ਟੁੱਟ ਪੈਣੀ ਪਿੱਛੇ ਲੱਗ ਕੇ, ਮੈਂ ਤਾਂ ਉਹੀ ਤੈਨੂੰ ਗਾਲਾਂ ਕੱਢ ਗਈ ਉਰੇ।
ਨਾ ਕਿਹਾ ਤਾਂ ਹੈਗਾ ਸੀ ਤੈਨੂੰ ਮੈਂ, ਕਹੇ ਜਿਹੇ ਲੱਛਣ ਨੇ ਉਹਦੇ। ਚੂਲੀਆਂ ਕਰਨ ਆਈ ਸੀ ਮੇਰੇ ਕੋਲੇ। ਬਈ ਮੈਂ ਕਿਹੜਾ ਘਰੇ ਮੰਗਣ ਗਈ ਸੀ।
ਨਹੀਂ ਮੈਨੂੰ ਤਾਂ ਬਾਈ ਗੁੱਸਾ ਚੜ ਗਿਆ ਤੀ, ਮੇਰਾ ਕਸੂਰ ਨਹੀਂ ਹੈਗਾ, ਕਸੂਰ ਤਾਂ ਉਸੇ ਦਾ ਹੈ।
ਨਾ ਗੁੱਸਾ ਚੜ ਗਿਆ ਸੀ।
ਉਹ ਬੋਲੀ ਮੈਨੂੰ ਐਂ ਦੀ ਆ ਕੇ ਕਹਿੰਦੀ ਪੰਦਰਾਂ ਸੌ ਰੁਪਏ ਖਾ ਗਈ ਆਪਣਾ।
ਨਾ ਮੈਂ ਖਾਣ ਨੂੰ ਕੀ ਖਾ ਗਈ ਬਈ, ਮੇਰੇ ਕੋਲ ਦੇ ਕੇ ਗਈ ਹੈ, ਮੈਨੂੰ ਫੜਾ ਕੇ ਗਈ ਹੈ ਉਹ।
ਫਿਰ ਐ ਨਹੀਂ ਨਾ ਮੈਨੂੰ ਪੂਰੀ ਗੱਲ ਦੱਸੀ ਵੀ ਆਪ ਦੇ ਕੇ ਗਈਆਂ।
ਕਹਿੰਦੀ ਮੈਥੋਂ ਕਹਿੰਦੀ ਮੈਥੋਂ ਪੈਨਸ਼ਨ ਖਾਉਂਦੇ ਨੇ।
ਕਹਿੰਦੀ ਮੈਥੋਂ ਤਾਂ ਕਹਿੰਦੀ ਮੈਥੋਂ ਤਾਂ ਕਹਿੰਦੀ ਮੈਂ ਤਾਂ ਪੰਜ ਹਜ਼ਾਰ ਰੁਪਏ ਵੀ ਪਹਿਲਾਂ ਲਿਆ ਸੀ ਤੇ ਪੰਜ ਸੌ ਕਹਿੰਦੀ ਹੁਣ ਲੈ ਲਿਆ।
ਪੰਜ ਹਜ਼ਾਰ ਕਿਹੜਾ ਕੁੜੇ?
ਗੁੱਸਾ ਤਾਂ ਮੈਨੂੰ ਤਾਂ ਚੜਿਆ, ਕਿਹਾ ਉਹਨੇ ਬਈ,
ਮੈਂ ਕੁਛ ਨਹੀਂ ਲਿਆ ਭੈਣੇ।
ਕਹਿੰਦੀ ਮੈਂ ਤਾਂ ਪੈਂਹਠ ਸੌ ਰੁਪਏ ਲੈਣਾ ਤੋਂ।
ਪੈਂਹਠ ਸੌ?
ਹਾਂ
ਹਾਏ ਨੀ ਕਿੰਨੀ ਵੱਢਣ ਜੋਗਰੀ ਨੀ ਤੇਰੀ ਸੱਸ ਤਾਂ, ਪੈ ਜਾਣ ਕੀੜੇ ਕੰਜਰੀ ਦੇ।
ਨਹੀਂ ਬਾਲੀ ਵੰਡਣ ਵੱਢਣ ਜੋਗਰੀ ਤਾਂ ਬਾਲੀ ਐ, ਪੁੱਛਣਾ ਬਾਲੀ ਕੁੱਤੇ ਦੀ ਵੱਢੀ ਆ ਤਾਂ।
ਆਹੋ ਦੇਖ ਲੈ ਲੈ, ਉਹ ਤਾਂ ਮੇਰੇ ਕੋਲ ਸਵੇਰੇ ਆ ਗਈ, ਕਹਿੰਦੀ ਮੈਨੂੰ ਰੋਟੀ ਨਹੀਂ ਦਿੰਦੇ ਖਾਣ ਨੂੰ, ਪੈਨਸ਼ਨ ਮੰਗਣ ਲੱਗ ਜਾਂਦੇ ਨੇ ਕਹਿੰਦੀ ਮੈਥੋਂ।
ਹਾਂ ਨਹੀਂ ਇਹੀ ਕੰਜਰਖਾਨਾ ਉਹਦਾ,
ਮੈਂ ਆਖਿਆ ਚੱਲ ਤੂੰ ਮੈਨੂੰ ਫੜਾ ਜੀ ਭਾਈ, ਹੋਰ ਕੀ ਕਰਾਂ ਫਿਰ ਮੈਂ ਮੈਂ ਕੀ ਕਹਾਂ।
ਸਾਰੇ ਸਾਰੇ ਪਿੰਡ ਚ ਡੋਂਡਰੀ ਪਿੱਟਦੀ ਫਿਰਦੀ ਐ ਵੀ ਮੈਨੂੰ ਰੋਟੀ ਨਹੀਂ ਦਿੰਦੇ।
ਹਾਂ ਦੇਖ ਲੈ, ਹੁਣ ਆ ਜੇ ਮੇਰੇ ਕੋਲ ਖੜ ਜੇ ਕੋਈ ਨਾ ਕੇ, ਕਿੰਨੀ ਵੱਢਣ ਜੋਗਰੀ ਹੈ ਕੁੜੇ, ਪੈਂਹਠ ਸੌ ਲੈਣਾ ਲੈ, ਦੇਖ ਲੈ।
ਹੂੰ ਪੰਜ ਪੰਜ ਵਾਰੀ ਰੋਟੀਆਂ ਖਾਂਦੀ ਹੈਗੀ। ਨਹੀਂ ਮੈਂ ਤਾਂ ਕਹਿੰਦੀ ਆ ਭੈਣੇ, ਉਹਨੂੰ ਘਰੇ ਨਾ ਵਾੜਿਆ ਕਰ ਤੂੰ।
ਮੈਂ ਕੋਈ ਨੀ ਮੂੰਹ ਆ ਲਾਉਂਦੀ ਹੈਗੀ ਹੁਣ ਉਹਨੂੰ, ਦੇਖ ਲੈ ਪੈਂਹਠ ਸੌ ਲੈਣਾ ਲੈ।
ਹਾਂ ਉਹ ਤਾਂ ਹੈ ਨਹੀਂ ਜਨਾਨੀ ਘਰੇ ਵਾੜਨ ਵਾਲੀ, ਉੱਪਰੋਂ ਆਪਦੀ ਕੁੜੀ ਨੂੰ ਬੁਲਾਈ ਬੈਠੀ ਐ, ਆਉਣ ਸਾਰ ਉਹ ਮੇਰੇ ਗੱਲ ਪੈ ਗਈ।
ਹਾਂ ਅੱਛਾ ਉਹਨੂੰ ਬੁਲਾ ਲਿਆ, ਉਹ ਕੀ ਕਹਿੰਦੀ?
ਹਾਂ ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬਈ, ਉਹਦਾ ਕੀ ਹੱਕ ਬਣਦਾ ਤੀਜੀ ਦਾ ਸਾਡੇ ਉਰੇ ਆ ਕੇ ਬੋਲਣ ਦਾ?
ਹਾਂ ਆਹੋ
ਮੈਨੂੰ ਕਹਿੰਦੀ ਤੁਹਾਡਾ ਤਾਂ ਹੱਕ ਹੀ ਨਹੀਂ ਬਣਦਾ ਪੈਨਸ਼ਨ ਲੈਣ ਦਾ।
ਲੈ ਹੋਰ ਕਿਹਦਾ ਹੱਕ ਬਣਦਾ ਕਿ।
ਹਾਂ ਆਪ ਤਾਂ ਆਪਦੀ ਸੱਸ ਤੋਂ ਇੱਕ ਰੁਪਿਆ ਨਹੀਂ ਉਹਦੇ ਕੋਲ ਛੱਡਦੀ, ਇੱਕ ਰੁਪਿਆ ਵੀ ਕਢਾ ਲੈਂਦੀ ਹੈ।
ਹਾਂ
ਅਸੀਂ ਕਹਿੰਦੀ ਉਹ ਨਾ ਲਈਏ ਤੋਂ ਪੈਨਸ਼ਨ ਵੀ ਨਾ ਲਈਏ।
ਨਾ ਉਹ ਕੀ ਕਰਨ ਆਈ ਆ ਹੁਣ, ਬਸ ਆਈ ਆ ਗਈ ਹੈ ਵੀ ਪੈਨਸ਼ਨ ਵਾਸਤੇ, ਵੀ ਪੈਨਸ਼ਨ ਨਹੀਂ ਲੈਣੀ ਹੈਗੀ।
ਹਾਂ ਮੈਂ ਕਿਹਾ ਸੀ ਉਹਨਾਂ ਨੂੰ, ਉਹਨਾਂ ਨੂੰ ਮੈਂ ਕਿਹਾ ਸੀ ਬਈ ਮੈਂ ਮੈਂ ਨਹੀਂ ਇਹਨੂੰ ਰੋਟੀ ਖਵਾ ਸਕਦੀ, ਮਾਂ ਆਪਦੀ ਮਾਂ ਨੂੰ ਸਮਝਾ ਜਾ ਕੇ ਜੇ ਤਾਂ ਪੈਨਸ਼ਨ ਦਊਗੀ ਮੈਂ ਤਾਂ ਰੋਟੀ ਖਵਾ ਦੂੰ, ਮਾਂ ਨਹੀਂ ਨਹੀਂ ਮੈਂ ਦਿੰਦੀ।
ਹਾਂ ਹਾਂ ਹਾਂ
ਆ ਕੇ ਉਸੇ ਦਾ ਪੱਖ ਪੂਰੀ ਜਾਂਦੀ, ਕਹਿੰਦੇ ਹੁੰਦੇ ਵੀ ਆਪਦੇ ਤਾਂ ਆਪਦੇ ਹੁੰਦੇ ਨੇ, ਮੈਂ ਤਾਂ ਫਿਰ ਵੀ ਬਗਾਨੀ ਆ।
ਸਹੀ ਗੱਲ ਹੈ ਭੈਣੇ, ਤੂੰ ਵੀ ਉਹੀ ਉਹਦੇ ਪਿੱਛੇ ਲੱਗ ਗਈ, ਚੜੀ ਚੜਾਈ ਆਈ ਕੁੜੇ ਤੂੰ ਵੀ ਮੇਰੇ ਤੇ ਲੈ।
ਹਾਂ ਨਹੀਂ ਮੈਂ ਤਾਂ ਉਹੀ ਦਿਮਾਗ ਖਰਾਬ ਹੋ ਗਿਆ ਦੀ ਭੈਣੇ।
ਹਾਂ ਮੇਰਾ ਤਾਂ ਸਿਰ ਇੰਨਾ ਦੁਖਿਆ ਉਦੋਂ, ਉਦੋਂ ਬਾਅਦ ਚ ਤੁਸੀਂ ਤਾਂ ਮੇਰਾ ਜਮੀ ਬੇੜਾ ਗਰਕ ਕਰ ਗਈਆਂ ਭੈਣੇ।
ਹੋਰ ਨੀ ਜੱਸੀ, ਤੇਰੇ ਤਾਂ ਸਿਰ ਦੁਖਦਾ ਹੋਊਗਾ, ਮੇਰੇ ਤਾਂ ਨਾਲ ਗਲਾ ਵੀ ਦੁਖੀ ਜਾਂਦਾ ਕਿ ਮੇਰੇ ਨਾਲ ਪਾੜ ਪਾੜ ਕੇ ਬੋਲ ਕੇ ਗਈਆਂ ਉਹਦੇ ਸੜੀ ਹੋਈ ਦੇ ਪਿੱਛੇ। ਕੀ ਕਦਰ ਪਾਈ ਉਹਨੇ ਮੇਰੀ, ਦੱਸ ਦੋਵੇਂ ਮਾਵਾਂ ਧੀਆਂ ਇਕੱਠੇ ਹੋਈਆਂ ਬੈਠੀਆਂ ਨੇ ਹੁਣ।
ਆ ਲਾਪਰੀ ਤਾਂ ਨਾ ਤੂੰ ਹੀ ਬਾਹਲਾ ਸਿਰ ਚੜਾਈ ਹੋਈ ਐ। ਆ ਮੇਰੀ ਨੰਦ ਦੇਖੇ ਮੇਰੇ ਸਾਹਮਣੇ ਬੋਲ ਕੇ, ਗੁੱਤਨੀ ਪੱਟ ਕੇ ਘਰੋਂ ਭਜਾ ਦੂੰਗੀ ਮੈਂ ਤਾਂ।
ਨਹੀਂ ਤੂੰ ਤਾਂ ਵਧੀਆ ਜੱਸੀ, ਤੇਰੇ ਵਾਲ ਤਾਂ ਕੁਛ ਬੋਲਦਾ ਨਹੀਂ ਆ, ਮੇਰੇ ਵਾਲਾ ਮੀਨਾ ਜਾਂ ਆਪਦੀ ਮਾਂ ਦਾ ਤੇ ਆਪਦੀ ਭੈਣ ਦਾ ਬਣ ਕੇ ਬਹਿ ਜਾਂਦਾ। ਮੈਂ ਦੱਸ ਕਿੱਧਰ ਜਾਵਾਂ ਬਈ ਫਿਰ?
ਆਹੋ ਨੀ ਮੈਂ ਵੀ ਦੇਖਿਆ ਤਾਂ ਉਹਨਾਂ ਦੀ ਪੈੜ 'ਚ ਪੈੜ ਧਰਦਾ, ਤੇਰੇ ਪਿੱਛੇ ਤਾਂ ਲੱਗਦਾ ਹੀ ਨਹੀਂ ਹੈਗਾ ਉਹ, ਜਿਵੇਂ ਉਹ ਕਹਿੰਦੀ ਨਾ ਉਵੇਂ ਕਰੀ ਜਾਊਗਾ, ਪਾਗਲ ਜਾ।
ਆਹੋ ਮੈਨੂੰ ਤਾਂ ਸਮਝ ਨਹੀਂ ਆਉਂਦੀ ਭੈਣੇ ਮੈਂ ਹੁਣ ਕੀ ਕਰਾਂ, ਮੈਂ ਤਾਂ ਚਾਰੇ ਪਾਸੇ ਫਸ ਗਈ।
ਨੀ ਕੀ ਕਰਾਂ ਹੁਣ ਮੈਂ, ਪੈਨਸ਼ਨ ਉਹਨੂੰ ਦੇਵਾਂ ਕਿ ਦੇਵਾਂ ਨਾ?
ਮੇਰੀ ਗੱਲ ਸੁਣ ਲੈ, ਉਹਨੂੰ ਇੱਕ ਵੀ ਰੁਪਿਆ ਨਾ ਦੇਈ ਰੰਡੀ ਨੂੰ, ਬੇਵਾ ਨੂੰ।
ਹਾਂ, ਨਹੀਂ ਮੈਂ ਤੈਨੂੰ ਦੇ ਦੂੰਗੀ ਫਿਰ।
ਹਾਂ, ਮੈਨੂੰ ਫੜਾ ਦੀ। ਤੂੰ ਐਂ ਕਹਿਦੀ ਸਿੱਧਾ, ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ, ਮੈਂ ਨਹੀਂ ਦਿੰਦੀ।
ਹਾਂ, ਮੈਂ ਤਾਂ ਨਾਲੇ ਹੁਣ ਜਦੋਂ ਮੇਰੇ ਸਿਰ ਚੜ ਕੇ ਆ ਗਈ, ਮੈਂ ਤਾਂ ਦਿੰਦੀ ਵੀ ਨਹੀਂ ਹੈਗੀ ਉਹਨੂੰ ਹੁਣ।
ਤੂੰ ਮੁੱਕਰੇ ਜਾਈ, ਤੂੰ ਮੁੱਕਰੇ ਜਾਈ ਬਈ। ਜੇ Lovepreet ਵੀ ਤੇਰੇ ਕੋਲ ਆਈ ਨਾ, ਤੂੰ ਸਿੱਧਾ ਕਹਿਦੀ ਮੈਨੂੰ ਤਾਂ ਕੋਈ ਰੁਪਿਆ ਨਹੀਂ ਫੜਾ ਕੇ ਗਈ, ਮੈਂ ਤਾਂ ਉਹੀ ਸਿਰ ਚੜਦੀ ਫਿਰਦੀ ਐ ਇਹ।
ਆਹੋ ਹਾਂ, ਮੈਂ ਤਾਂ ਕਹਿੰਦਾ ਫੜਾਇਆ ਨਹੀਂ ਹੈਗਾ, ਕਹਿੰਦੇ ਪ੍ਰੀਤ ਤੋਂ ਪੁੱਛ ਲੈ ਬਈ।
ਹਾਂ, ਪ੍ਰੀਤ ਤੋਂ ਪੁੱਛ ਲੈ, ਮੈਂ ਤੇਰੇ ਨਾਲ ਖੜੀ ਆ।
ਹਾਂ, ਤੂੰ ਕਹਿੰਦੀ ਮੇਰੇ ਨਾਲ ਆ।
ਹਾਂ, ਮੈਂ ਗਵਾਹੀ ਭਰੂ ਪੂਰੀ, ਐਂ ਤਾਂ ਮੈਂ ਸੰਭਲਾਉਂਗੀ।
ਆਹੋ, ਮੈਂ ਤਾਂ ਤੈਨੂੰ ਫੜਾ ਦੂੰਗੀ ਫਿਰ। ਮੈਂ ਦਿੰਦੀ ਵੀ ਨਹੀਂ ਹੈਗੀ। ਮੇਰੇ ਤਾਂ ਦੇਖ ਲੈ ਸਿਰ ਚੜਾ ਕੇ ਲਿਆ ਤਾਂ ਤੈਨੂੰ ਤੈਨੂੰ ਵੀ ਨਾਲੇ ਲਾ ਲਿਆਈ।
ਆਹੋ, ਨਹੀਂ ਇਹ ਇਹ ਨਹੀਂ ਕਿਸੇ ਦੀ ਬਣ ਸਕਦੀ,
ਹਾਂ ਵੀ ਕੱਲ ਤਾਂ ਤੂੰ ਮੈਨੂੰ ਫੜਾ ਕੇ ਗਈ ਐ, ਅੱਜ ਲੈਣ ਵੀ ਆ ਗਈ ਛੇਤੀ।
ਪੂਰੇ ਵਿਹੜੇ 'ਚ ਬਣਦੀ ਹੈ ਕਿਸੇ ਨਾਲ ਤੇਰੇ ਸਾਹਮਣੇ।
ਹਾਂ ਦੇਖ ਲੈ, ਹਜੇ ਮੈਨੂੰ ਕਹਿੰਦੀ ਮੈਂ ਛੜਾਈ ਸੀ ਰਾਜ ਤੋਂ, ਦੇਖ ਤਾਂ ਕਰਦੀ ਜੱਬਲ ਜੀ ਕੀ ਉਹ ਹੈ।
ਹਾਂ, ਚੱਲ ਕੋਈ ਨਾ, ਮੈਂ ਜਾਣੀ ਹਾਂ ਹੁਣ।
ਹੂੰ
ਮੈਂ ਤਾਂ ਹੀ ਕਹਿਣਾ ਹੀ ਸੀ, ਜੇ ਤੇਰੇ ਕੋਲ ਆਈ ਨਾ ਇਹਦੀ ਗੱਲਾਂ 'ਚ ਨਾ ਜੀ ਦੁਬਾਰੇ ਆਊਗੀ ਤਾਂ ਹੈਗੀ ਤੇਰੇ ਕੋਲ, ਐਨਾ ਮੈਨੂੰ ਪਤਾ ਹੈ, ਮੇਰੇ ਨਾਲ ਲੜ ਕੇ ਹਟੀ ਐ।
ਕੋਈ ਨਾ, ਉਹ ਤਾਂ ਕੀ ਕਹਿ ਕੇ ਗਈ ਸੀ, ਕਹਿੰਦੀ ਮੈਂ ਤੇਰੇ ਗੁੱਤਨੀ ਪੱਟੂੰਗੀ। ਹੁਣ ਆਵੇ ਮੈਂ, ਆਹੋ ਹੁਣ ਆਊਗੀ ਮੇਰੇ ਕੋਲ, ਦੇਖੀ ਤਾਂ ਮੈਂ ਦਊਂ ਪਤਾ।
ਹਾਂ, ਹੁਣ ਕਹੀਂ ਕਦੇ ਹੱਥ ਲਾ ਕੇ ਦਿਖਾਈ ਉਹਦੇ ਮੇਰੇ। ਹਾਂ, ਹੁਣ ਨਹੀਂ ਮੈਂ ਨਾਲ ਖੜਦੀ ਹੂੰ, ਚਾਹੇ ਫੜ ਕੇ ਗੁੱਤਨੀ ਘੁਮਾ ਦੀ ਉਹਦੀ।
ਆਹੋ ਨਾਲ ਨੂੰ ਨਾ ਖੜੀ, ਫੇਰ ਨਾਲ ਲੱਗੂ ਮੈਂ ਤੇਰੇ ਭਾਈ।
ਹਾਂ, ਨਾ ਨਾ, ਮੈਂ ਨਹੀਂ ਖੜਦੀ ਨਾਲ।
ਨਹੀਂ ਫੇਰ ਨਹੀਂ ਮੈਂ ਲੱਗਦੀ ਤੇਰੇ ਨਾਲ।
ਹਾਂ, ਚੰਗਾ, ਜਾਨੀ ਆ ਭੈਣੇ ਮੈਂ।
ਹਾਂ ਚੰਗਾ। ਦੇਖ ਲੈ ਨੀ ਆ ਗਈ ਨੀ ਛੇਤੀ ਮਾਫੀ ਮੰਗਣ। ਮੇਰਾ ਕਸੂਰ ਹੀ ਨਹੀਂ ਸੀ ਜਦੋਂ ਕੋਈ ਮਾਫੀ ਮੰਗਣ ਦਾ ਆਪੇ ਆਉਣਾ ਸੀਗਾ। ਚੱਲ ਦੇਖਦੀ ਆਂ।
ਆਓ ਬੈਠੀ ਆ, ਚਾਹ ਪੀ ਜਾਂਦੇ, ਕਿਤੇ ਗਲੀ ਨਾ ਪੈ ਜੇ, ਫਿਰ ਵੀ ਜਾ ਕੇ ਕਹਾਂ ਤਾਂ ਸੀ।
ਲੈ ਹੁਣ ਆ ਆਉਂਦੀ ਐ, ਲੱਤਾਂ ਜੀਆਂ ਮਾਰਦੀ ਨੀ, ਇਹ ਤਾਂ ਨੀ ਟਿਕਦੀਆਂ ਦੋਨੇ, ਮੈਨੂੰ ਨੀ ਸਾਹ ਲੈਣ ਦਿੰਦੀਆਂ ਇਹ।
ਚਾਹ ਪੀਣੀ ਆ ਪੁੱਤ?
ਆਹੋ ਚਾਚੀ।
ਨਹੀਂ ਮੇਰੀ ਗੱਲ ਸੁਣ, ਮੈਂ ਤਾਂ ਪੁੱਤ ਭੜਕੇ ਭੜਕਾਈ ਆ ਗਈ। ਉਹ ਮੈਥੋਂ ਮੰਗਦੇ ਸੀ ਪਿਲਸਣ ਦੇ ਪੈਸੇ, ਤਾਂ ਤੈਨੂੰ ਨਾ ਬੋਲਣ ਲੱਗ ਗਈ ਮੈਂ। ਮੈਨੂੰ ਐ ਸੀ ਮੱਥੇ ਮਾਰੂੰਗੀ ਪਰਾਂ ਪੰਦਰਾਂ ਸੌ ਲੈ ਕੇ।
ਐ ਬੋਲਦੇ ਹੁੰਦੇ ਨੇ ਫਿਰ।
ਓਹੋ, ਗੁੱਸਾ ਚੜ ਜਾਂਦਾ ਪੁੱਤ,
ਤੂੰ ਤਾਂ ਮੈਨੂੰ ਸੌਣੇ ਨੀ ਦਿੱਤਾ ਹੈਗਾ, ਫਿਰ ਉਹਨੂੰ ਸਿਰ ਝੜ ਤੇ ਲਿਆ ਤਾਂ ਮੇਰੇ।
ਕੀ ਕਰਾਂ ਮੈਂ? ਉਹਨੂੰ ਕਿਹਾ ਵੀ ਮੈਂ ਫੜਾਏ ਸੀ ਉਹਨੂੰ ਧਾਰੇ, ਤੇ ਉਹ ਕਹਿੰਦੀ ਹੁਣੀ ਲਿਆ ਕੇ ਦੇ, ਚੱਲ ਮੈਂ ਨਾਲ, ਤਾਂ ਆ ਗਈ ਸੀ ਮੈਂ ਉਹਦੇ ਨਾਲ।
ਇੰਨੀ ਕੁੱਤੀ ਖਾਣੇ ਕਰਦੇ ਹੁੰਦੇ ਨੇ ਬੰਦੇ ਨਾਲ ਚਾਚੀ।
ਨਹੀਂ ਚੱਲ ਕੋਈ ਨਾ ਪੁੱਤ, ਗੁੱਸਾ ਨਾ ਕਰ।
ਗੁੱਸਾ ਕਿਵੇਂ ਨਾ ਕਰਾਂ ਲੈ, ਤੂੰ ਤਾਂ ਮੇਰਾ ਦਿਮਾਗ ਖਰਾਬ ਕਰਤਾ ਦੋਨਾਂ ਜਾਣੀਆਂ ਨੇ।
ਓਹੋ, ਤੂੰ ਪੈਸੇ ਨਾ ਦੇ ਮੈਨੂੰ, ਤੂੰ ਪੰਦਰਾਂ ਸੌ ਰੁਪਏ ਰੱਖ ਲੈ।
ਜਦੋਂ ਮੈਂ ਤੈਨੂੰ ਕਿਹਾ ਸੀਗਾ ਮੈਂ ਦੇ ਦੂੰਗੀ ਤੈਨੂੰ,
ਕਮਲ ਗਏ, ਮੈਂ ਕਦੋਂ ਲੈਣੀ ਆ ਤੇਥੋਂ ਪੈਸੇ? ਜਿਹੇ ਜੀ ਨਾ ਮੈਂ ਲੈਂਦੀ, ਤੂੰ ਵਰਤ ਲੈ।
ਲੈਂਦੀ ਨਹੀਂ। ਅੱਛਾ ਲੈਂਦੀ ਨਹੀਂ ਹੈ।
ਨਾ ਜਿਹੇ ਜਿਹੇ ਮੇਰੀ ਧੀ ਨੇ ਵਰਤ ਲਏ, ਉਹ ਜਿਹੇ ਤੂੰ ਵਰਤ ਲੈ।
ਹੂੰ ਫਿਰ ਤੂੰ ਪਹਿਲਾਂ ਕਹਿੰਦੀ ਮੈਨੂੰ, ਤੂੰ ਤਾਂ
ਓਹੋ, ਆ ਆਪਣੀਆਂ ਤਾਂ ਆਪਣੀ ਤਾਂ ਮਾਵਾਂ ਧੀਆਂ ਵਾਲੀ ਗੱਲ ਹੈ, ਕੀ ਆਪਣੀਆਂ ਕੋਈ ਦੋ ਗੱਲਾਂ ਨੇ ਗੀਆਂ?
ਨਾ ਫਿਰ ਤੂੰ ਪ੍ਰੀਤ ਨੂੰ ਕਾਹਤੋਂ ਲਈ ਸੀ ਬਈ?
ਨਹੀਂ ਮੇਰਾ ਗਲ ਗੁੱਠਾ ਦੇ ਰੱਖਿਆ ਸੀ, ਮੈਨੂੰ ਆਦੀ ਹੁਣੀ ਦੇ ਹੁਣੀ ਦੇ।
ਤੂੰ ਕਹਿੰਦੀ ਮਿਲੀ ਨਹੀਂ ਹੈਗੀ ਪੈਨਸ਼ਨ, ਮਿਲੀ ਨਹੀਂ ਹੈਗੀ ਮੈਨੂੰ ਤਾਂ।
ਪਹਿਲਾਂ ਮੈਂ ਮਿਲੀ ਨਹੀਂ ਕਿਹਾ ਸੀ, ਫਿਰ ਮੈਨੂੰ ਕਹਿੰਦੀ ਦੇ ਪੈਸੇ ਦੇ। ਮੈਂ ਕਿਹਾ ਜੱਸੀ ਨੇ ਦਾਰੇ ਲੈ ਲਏ ਸੀਗੇ, ਉਹ ਤੋਂ ਲੈਣ ਜਾਂਦੀ ਆ। ਫਿਰ ਕੀ, ਫਿਰ ਤੂੰ ਜਵਾਬ ਦੇਤਾ ਮੈਨੂੰ ਤਾਂ।
ਜਦੋਂ ਮੇਰੇ ਕੋਲ ਹੈ ਹੀ ਨਹੀਂ ਸੀ ਭਾਈ, ਮੈਂ ਕਿੱਥੋਂ ਦਿੰਦੀ? ਮੈਂ ਜਦੋਂ ਤੈਨੂੰ ਕਹਿਤਾ ਸੀ ਮੇਰੇ ਘਰ ਵਾਲਾ ਲੈ ਗਿਆ, ਆਥਣੇ ਦੇ ਦੂੰਗੀ, ਤੂੰ ਸਿਰੇ ਚੜ ਗਿਆ ਕਿ ਮੈਨੂੰ ਤਾਂ ਦੇ ਦੇ, ਤੇਰੇ ਕੋਲ ਨਹੀਂ ਪੱਟੂ।
ਕਮਲ ਗਏ, ਤੂੰ ਇੱਕ ਵਾਰੀ ਮੈਨੂੰ ਦੇ ਦਿੰਦੀ, ਫਿਰ ਭਾਵੇਂ ਮੈਂ ਇੱਥੋਂ ਲੈ ਲੈਂਦੀ, ਮੈਂ ਕਿਹੜਾ ਲੈਣੇ ਸੀ ਤੇਥੋਂ।
ਕਹਿੰਦੀ ਇੱਕ ਵਾਰੀ ਮੈਨੂੰ ਦੇ ਦਿੰਦੀ, ਜੇ ਮੇਰੇ ਕੋਲੇ ਹੁੰਦੇ ਤੈਨੂੰ ਦੇ ਨਾ ਦਿੰਦੀ ਮੈਂ ਉਹਦੀ।
ਚੱਲ ਕੋਈ ਨਾ, ਹੁਣ ਤੂੰ ਗੁੱਸਾ ਨਾ ਕਰੀ ਮੇਰਾ, ਠੀਕ ਹੈ ਨਾ?
ਤੇ ਪੰਦਰਾਂ ਸੌ ਰੁਪਏ ਤੂੰ ਰੱਖ ਲਈ, ਵਰਤ ਲਈ, ਜੇ ਪੁੱਛਣ ਲੱਗੇ ਕਿ ਦੇ ਦੇ।
ਚੱਲ ਵਧੀਆ ਹੈ, ਮੇਰਾ ਤਾਂ ਬਣ ਗਿਆ ਪੰਦਰਾਂ ਸੌ ਹੈ।
ਹਾਂ,
ਚੱਲ ਵਧੀਆ ਚਾਚੀ, ਆ ਤਾਂ ਤੂੰ ਵਧੀਆ ਕੀਤਾ ਮਾਫ ਕਰਤੀ।
ਕੋਈ ਨੀ, ਸੂਟ ਸਾਟ ਲੈ ਲਈ।
ਚੱਲ ਸੂਟ ਲੈ ਲੂ ਵਧੀਆ।
ਹੋਰ?
ਚੱਲ ਊਂ ਵੀ ਤੂੰ ਮੇਰੇ ਸੱਸਾਂ ਵਰਗੀ ਐ, ਸੂਟ ਲਿਆਉਂਗੀ ਵਧੀਆ ਗਰਮੀ ਚ ਪਾਉਣ ਵਾਲਾ ਹੁਣ।
ਹਾਂ, ਤੇਰੇ ਕੋਲੇ ਆਈ ਤਾਂ ਨਹੀਂ ਪ੍ਰੀਤ?
ਨਾ ਮੇਰੇ ਕੋਲ ਤਾਂ ਨਹੀਂ ਆਈ।
ਅੱਛਾ, ਮੇਰੀ ਕੁੜੀ ਨੂੰ ਬੁਲਾ ਲਿਆ ਫੋਨ ਕਰਕੇ?
ਹਾਂ। ਅੱਛਾ, ਉਹਨੇ ਕੀ ਕਹਿੰਦੀ ਕੁੜੀ?
ਹਾਂ। ਲੈ ਮੇਰੀ ਕੁੜੀ ਕੋਲ ਤਾਂ ਸੌ ਲੁੱਤੀਆਂ ਲਾਈਆਂ ਉਹਨੇ, ਪਿਲਸਣ ਦੀ ਪੰਗਾ, ਪਿਲਸਣ ਦੀ ਪੰਗਾ।
ਹਾਂ।
ਸੱਚੀ ਗੱਲ ਆ, ਕਦੇ ਕਦੇ ਤਾਂ ਮਨ ਅੱਕ ਜਾਂਦਾ ਵੀ ਇਹਦੇ ਪਰਾਂ ਕਟਾਈ ਦੇ।
ਅੱਛਾ,
ਕਹਿੰਦੀ ਮੈਂ ਨਹੀਂ ਰੋਟੀ ਦਿੰਦੀ। ਮੈਂ ਤਾਂ ਇਹ ਕਹਿਤਾ ਭਈ ਆਪਦੀ ਜ਼ਮੀਨ ਦਾ ਠੇਕਾ।
ਤੂੰ ਐਂ ਕਰ ਚਾਚੀ, ਇਕੱਠੇ ਕਰੀ ਜਾ ਬੈਂਕ 'ਚ, ਇਕੱਠੇ ਹੋ ਜਾਣਗੇ ਵਧੀਆ।
ਹੂੰ
ਕਢਾਇਆ ਕਰਨਾ, ਕਦੇ ਕੱਟ ਗਈ ਉਹਨਾਂ ਨੂੰ ਕਿਹੜਾ ਪਤਾ ਲੱਗੂਗਾ।
ਕਾਹਨੂੰ, ਮੈਂ ਤਾਂ ਹੋਰ ਸਕੀਮ ਸੋਚੀ ਆ ਵੀ ਆਪਦੀ ਜ਼ਮੀਨ ਠੇਕੇ ਦੇ ਦਿਆ ਕਰੂੰਗੀ, ਠੇਕੇ ਦੇ ਪੈਸਿਆਂ ਨਾਲ ਮੌਜ ਨਾਲ ਰਹੂੰਗੀ, ਕੋਈ ਕੰਮ ਵਾਲੀ ਲਾ ਲੂੰਗੀ, ਉਹ ਦੋ ਰੋਟੀਆਂ ਪਕਾ ਦਿਆ ਕਰੂ, ਕੱਪੜੇ ਧੋ ਦਿਆ ਕਰੂ, ਹੋਰ ਮੇਰਾ ਕੀ ਕੰਮ ਹੈ?
ਹੂੰ। ਆਹੋ ਚਾਚੀ, ਕੰਮ ਵਾਲੀ ਲਾਉਣ ਦੀ ਕੀ ਜ਼ਰੂਰਤ ਹੈ ਕੁੜੇ, ਮੈਨੂੰ ਪੰਜ ਹਜ਼ਾਰ ਦੇ ਦਿਆ ਕਰੀ ਮਹੀਨੇ ਦਾ, ਮੈਂ ਕਰ ਦਿਆ ਕਰੂ ਤੇਰੇ ਸਾਰੇ ਕੰਮ, ਪਰ ਤੇਰੀ ਨੂੰਹ ਨਾ ਮੇਰੇ ਗਲ ਪੈ ਜੇ ਹਨਾ ਕਿਤੇ।
ਲੈ ਉਹ ਕਾਹਤੋਂ ਗੱਲ ਪਊਗੀ? ਪੈਸੇ ਮੈਂ ਦੇਣੇ, ਕੰਮ ਮੈਂ ਕਰਾਉਣਾ, ਉਹ ਤਾਂ ਕੱਲ ਨੂੰ ਸਾਡੇ ਰਿਸ਼ਤੇਦਾਰਾਂ ਨੂੰ ਵੀ ਕਹੂਗੀ ਮੈਂ ਵੜਨ ਨਹੀਂ ਦਿੰਦੀ। ਉਹ ਤੋਂ ਨਾ ਡਰੀ, ਤੂੰ ਸਿੱਧੀ ਆਇਆ ਕਰ ਘਰੇ, ਕੰਮ ਕਰਕੇ ਉਹਦਾ ਮੌਜ ਨਾਲ ਮੁੜਿਆ ਕਰ। ਪੰਜ ਹਜ਼ਾਰ ਰੁਪਇਆ ਚੜੇ ਮਹੀਨੇ ਲੈ ਲਿਆ ਕਰ। ਕੱਲ ਤੋਂ ਆ ਜਾ ਕਰ ਪੁੱਤ। ਉਹਨੇ ਤਾਂ ਅੱਜ ਵੀ ਨਹੀਂ ਰੋਟੀ ਬਣਾਈ ਮੇਰੀ, ਅੱਜ ਤਾਂ ਚੱਲ ਮੈਂ ਸਾਰ ਸੂਰ ਲੂੰਗੀ ਆਈ, ਤੇ ਕੱਲ ਤੋਂ ਨਾ ਤੂੰ ਮੈਂ ਰੋਟੀ ਬਣਾ ਦੀ, ਨਾਲੇ ਕੱਪੜੇ ਲੀੜੇ ਜੋ ਕੰਮ ਹੈ ਕਰ
ਦੱਸ ਦੇ ਮੈਨੂੰ ਪੱਕਾ ਬਈ, ਆਪਦੇ ਘਰ ਦੇ ਨਾਲ ਵੀ ਗੱਲ ਕਰ ਲਈ, ਕਿਤੇ ਮੇਰੀ ਗੁੱਤ ਨਹੀਂ ਪਟਾ ਦੇ ਉਹਨਾਂ ਤੋਂ।
ਤੂੰ ਘਰ। ਓਹੋ, ਤੂੰ ਘਰਦਿਆਂ ਤੋਂ ਕੀ ਪੁੱਛਣਾ ਜੇ ਤੈਨੂੰ ਮੈਂ ਕਹਿੰਦੀ ਆ।
ਤੂੰ ਵੀ ਉਹਨਾਂ ਨਾਲ ਹੀ ਲੱਗ ਜਾਂਦੀ ਆ ਫਿਰ ਤਾਂ।
ਨਹੀਂ ਨਹੀਂ ਪੁੱਤ, ਹੁਣ ਨਹੀਂ ਲੱਗਦੀ ਮੈਂ, ਹੁਣ ਤਾਂ ਮੇ ਮੇਰੀਆਂ ਅੱਖਾਂ ਖੁੱਲ ਗਈਆਂ, ਹੁਣ ਤਾਂ ਸਾਰਿਆਂ ਨੂੰ ਮੈਂ ਦੇਖ ਲਿਆ।
ਹਾਂ, ਉਹ ਤਾਂ ਮੇਰੀ ਬੇਇੱਜ਼ਤੀ ਕਰਕੇ ਮਨ ਕਰ ਤੂੰ ਹੀ ਭਜਾ ਦੇ, ਉਹ ਤਾਂ ਬਾਅਦ ਚ ਬੋਲਣਗੇ।
ਇਹੋ ਜਿਹਾ ਤਾਂ ਤੇਰਾ ਚਾਚਾ ਹੈਗਾ, ਗਾਹਾਂ ਮੁੰਡੇ ਨੂੰ ਤਾਂ ਵਿਚਾਰੇ ਨੂੰ ਮੰਨਣੀ ਪੈਂਦੀ ਹੈ, ਉਹ ਤਾਂ ਵਿੱਚ ਵਿਚਾਲੇ ਫਸਿਆ ਹੋਇਆ, ਮੇਰਾ ਪੁੱਤ ਭੋਲਾ ਹੈਗਾ।
ਹੂੰ। ਗੱਲ ਸੁਣ ਚਾਚੀ, ਊਂ ਤਾਂ ਮੈਂ ਦਸ ਹਜ਼ਾਰ ਲੈਂਦੀ, ਤੇਰੇ ਕਰਕੇ ਪੰਜ ਹਜ਼ਾਰ ਲਊਂਗੀ, ਵੀ ਚੱਲ ਚਾਚੀ ਐ ਮੇਰੀ।
ਹਾਂ ਚੱਲ ਜਿਉਂਦੀ ਰਹਿ ਧੀਏ, ਆ ਜੀ ਪੁੱਤ।
ਹਾਂ, ਕੰਮ ਮੈਂ ਸਾਰਾ ਕਰ ਦਿਆ ਕਰੂੰ, ਤੇਰਾ ਤੇਰਾ ਕਰਿਆ ਕਰੂੰ ਭਾਈ, ਸਾਰਿਆਂ ਦਾ ਨੀ ਮੈਂ ਕਰਦੀ, ਠੇਕਾ ਨੀ ਮੈਂ ਸਾਰਿਆਂ ਦਾ ਲਿਆ।
ਨਾ ਨਾ, ਮੇਰਾ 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 ਕੱਲੀ ਦਾ।
ਹਾਂ, ਤੇਰਾ ਤੇਰਾ ਕਰੂੰ, ਤੇਰੀ ਰੋਟੀ ਪਕਾਇਆ ਕਰੂੰ, ਤੇਰੇ ਕੱਪੜੇ ਧੋਇਆ ਕਰੂੰਗੀ, ਦੇਖ ਤੇਰਾ ਤੇਰੇ ਹਿੱਸੇ ਦਾ ਕਰੂੰਗੀ, ਹੋਰ ਨੀ ਮੈਂ ਕਿਸੇ ਦੇ ਹਿੱਸੇ ਦਾ ਕਰਦੀ।
ਉਹ ਉਹ ਤਾਂ ਮੇਰੇ ਨਾਲ ਮਿੰਨਤਾਂ ਕਰਨਗੇ ਜਦੋਂ ਤੂੰ ਕੰਮ ਤੇ ਲੱਗ ਗਈ ਨਾ ਮੇਰੇ, ਉਹ ਤਾਂ ਮਿੰਨਤਾਂ ਕਰਨਗੇ।
ਹਾਂ, ਸੱਚੀ ਗੱਲ ਹੈ, ਜਦੋਂ ਪੰਜ ਹਜ਼ਾਰ ਮੈਨੂੰ ਦਿੱਤਾ ਦੇਖੀ ਹੁਣ ਤਾਂ ਐ ਹੋਊਗਾ ਵੀ ਹਾਂ ਮੈਂ ਲਊਂਗੀ ਪੰਜ ਹਜ਼ਾਰ, ਮੈਂ ਕਰੂੰ ਤੇਰਾ ਸਾਰਾ ਕੰਮ ਆ, ਭੱਜੀ ਫਿਰੂਗੀ ਫਿਰ ਉਹ ਤਾਂ।
ਹਾਂ, ਭੱਜੀ ਫਿਰੋਗੀ।
ਆਹੋ।
ਇਹੀ ਸਕੀਮ ਲੜਾਈ ਆ। ਮੈਂ ਆਖਿਆ ਜੱਸੀ ਕੋਲੇ ਜਾਵਾਂ, ਨਾ ਤੈਨੂੰ ਸਮਝਾ ਕੇ ਆਵਾਂ ਵੀ ਪੰਦਰਾਂ ਸੌ ਦੀ ਕੀ ਗੱਲ ਆ ਪੁੱਤ, ਵਰਤ ਲਈ।
ਹਾਂ, ਚੱਲ ਉਹ ਤਾਂ ਮੈਂ ਰੱਖ ਲੂੰਗੀ।
ਹਾਂ, ਚੰਗਾ ਪੁੱਤ, ਲੈ ਆਈ
ਹਾਂ, ਉਹ ਤਾਂ ਮੈਂ ਸੂਟ ਸਾਟ ਲਿਆਉਂਗੀ ਚੱਲ। ਹਾਂ, ਕੱਲ ਤੋਂ ਫਿਰ ਮੈਨੂੰ ਦੱਸ ਦੀ, ਮੈਂ ਆ ਜਾਊਂਗੀ।
ਨਾ, ਤੂੰ ਆਈ ਜਾਈ।
ਹਾਂ ਚੰਗਾ, ਜਾਨੀ ਆ, ਚਾਹ ਪੀ ਜਾਂਦੀ।
ਚੰਗਾ ਪੁੱਤ, ਜਾਨੀ ਆ ਨਾ ਬਸ ਪੁੱਤ, ਚਾਹ ਤਾਂ ਮੈਂ ਜਾ ਕੇ ਬਣਾਉਣੀ ਹੈਗੀ।
ਚੰਗਾ ਚੰਗਾ।
ਹੋਰ ਨਾ ਕੁੜੀ ਨਾਲ ਗੱਲ ਕਰਦੀ ਆ ਜਾ ਕੇ, ਹੋਰ ਕੁੜੀ ਨਾਲ ਵੀ ਗੱਲ ਕਰਨੀ ਆ ਜਾ ਕੇ।
ਆਹੋ, ਕੱਲ ਨੂੰ ਤਾਂ ਮੈਂ ਬਣਾ ਦਿਆ ਕਰੂੰਗੀ। ਚੰਗਾ। ਲੈ ਆਹ ਤਾਂ ਵਧੀਆ ਕੀਤਾ, ਚੱਲ ਪੰਜ ਹਜ਼ਾਰ ਲੈ ਲਿਆ ਕਰੂੰਗੀ, ਕੀ ਕੰਮ ਨੇ ਆ, ਦੋ ਕੰਮੇ ਨੇ, ਕੱਪੜੇ ਧੋ ਦਿਆ ਕਰੂੰਗੀ, ਰੋਟੀ ਪਕਾ ਦਿਆ ਕਰੂ ਉਹਦੀ, ਚੱਲ ਵਧੀਆ।
ਜੱਸੀ ਤੂੰ?
ਹਾਂ।
ਮੈਂ ਕਿਤੇ ਸੁਪਨਾ ਤਾਂ ਨਹੀਂ ਦੇਖੀ ਜਾਂਦੀ ਕੋਈ?
ਨੀ ਕੋਈ ਸੁਪਨਾ ਨਹੀਂ ਦੇਖਦੀ, ਸਿੰਬਰਨੇ ਲੱਗ ਰਹੀ ਆ।
ਤੂੰ ਉਰੇ ਕਿਵੇਂ ਸੰਭਰੀ ਇੰਨੀ ਨਹੀਂ, ਐਨਾ ਤਰਸ ਆਉਣ ਲੱਗ ਗਿਆ ਤੈਨੂੰ ਮੇਰੇ ਤੇ?
ਤੇ ਇਹਨੇ ਤਾਂ ਕਾਹਨੂੰ ਆਉਂਦਾ ਹੈ, ਉਹ ਤਾਂ ਚਾਚੀ ਆਈ ਸੀ ਮੇਰੇ ਕੋਲੇ, ਕਹਿੰਦੀ ਮੈਂ ਤਾਂ ਕੰਮ ਨਹੀਂ ਬਣਦਾ ਹੈਗਾ, ਮੈਂ ਚੱਲ ਮੈਂ ਕਰ ਜਿਆ ਕਰੂ ਤੇਰੇ ਵਾਲੇ ਕੰਮ।
ਅੱਛਾ, ਹੁਣ ਤੂੰ ਚਾਚੀ ਦੇ ਕੰਮ ਵੀ ਲੱਗੀ ਕਰਨ ਇਹ? ਕੱਲ ਤਾਂ ਕਿਵੇਂ ਬੋਲਦੀ ਤੀ?
ਮੈਂ ਕੀ ਕਰ ਨੀ ਮਾਫੀ ਮੰਗ ਕੇ ਗਈ ਐ ਮੈਥੋਂ।
ਮੈਂ ਤੈਨੂੰ ਕੀ ਕਿਹਾ ਤੀ ਵੀ ਉਹਦੀ ਗੱਲਾਂ 'ਚ ਨਹੀਂ ਤੂੰ?
ਨੀ ਗੱਲਾਂ ਚ ਕਾਹਨੂੰ ਆਈਆਂ, ਰੋਣ ਲੱਗ ਗਈ ਵਿਚਾਰੀ, ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ ਹੈਗਾ। ਮੈਂ ਕੀ ਕਰਦੀ, ਮੈਂ ਚੱਲ ਮੈਂ ਕਰ ਜਿਆ ਕਰੂ ਭਾਈ, ਹੋਰ ਕੀ ਹੈ।
ਨਾ ਤੂੰ ਕਿਉਂ ਕਰਦਿਆ ਕਰੇਂਗੀ ਬਈ? ਨਾ ਤੈਨੂੰ ਕਦੋਂ ਤੋਂ ਉਹ- ਉਹ ਤੇ ਤਰਸ ਆਉਣ ਲੱਗ ਗਿਆ? ਤੂੰ ਤਾਂ ਫਰੀ 'ਚ ਚੁੰਡੀ ਨਹੀਂ ਵਢਾਉਂਦੀ।
ਲੈ ਫ੍ਰੀ ਫਰੂ ਚ ਕੋਈ ਨਹੀਂ ਕਰਦੀ ਮੈਂ, ਪੈਸੇ ਲਊ ਮੈਂ ਤਾਂ ਚਾਚੀ ਤੋਂ ਲਊ।
ਅੱਛਾ, ਹੁਣ ਤੈਨੂੰ ਪੈਸੇ ਦੇਣ ਨੂੰ ਫਿਰਦੀ ਆ ਉਹ?
ਲੈ ਠੋਕ ਕੇ ਪੰਜ ਹਜ਼ਾਰ ਲਊ ਮੈਂ ਤਾਂ ਚਾਚੀ ਤੋਂ ਬਈ, ਸਾਰਾ ਘਰ ਦਾ ਕੰਮ ਛੱਡ ਕੇ ਆਉਂਦੀ ਆ ਬਈ ਆਪਦਾ।
ਵੇ ਮੈਂ ਮਰ ਜਾ, ਪੰਜ ਹਜ਼ਾਰ ਰੁਪਇਆ ਤੈਨੂੰ ਲਟਾ ਕੇ ਅਸੀਂ ਕਿੱਥੇ ਜਾਵਾਂਗੇ? ਨੀ ਨਹੀਂ ਮਾਂ, ਮੈਂ ਪੁੱਛਦੀ ਆ, ਮੈਂ ਭਰਦੀ ਤਾਂ ਗੁੱਦ ਨਹੀਂ।
ਉਹ ਤਾਂ ਭਾਈ ਉਹ ਤੋਂ ਪੁੱਛ ਦੇਖ, ਪੁੱਛ ਲੈ।
ਚੱਕ ਕੇ ਮੂੰਹ ਆ ਗਈ ਦੱਸ।
ਨਹੀਂ ਹੁਣ ਕੀ ਹੋ ਗਿਆ? ਕਿਉਂ ਰੰਗੀ ਜਾਨੀ ਐ?
ਤੂੰ ਜਮੀ ਸ਼ਰਮ ਰਾਤੀ ਆਈ ਘਾਟ ਰਹਿ ਗਈ ਦੀ ਗੱਲੀ।
ਕਿਉਂ ਕਰਾਉਣਾ ਨਹੀਂ? ਤੂੰ ਤਾਂ ਕਰਕੇ ਨੀ ਦਿੰਦੀ ਕੰਮ ਮੇਰਾ। ਨਾ
ਨਾ ਪੰਜ ਹਜ਼ਾਰ ਰੁਪਏ ਕਿੱਥੋਂ ਦੇਂਗੀ ਇਹਨੂੰ?
ਦੇ ਦੂੰਗੀ ਜਿੱਥੋਂ ਮਰਜ਼ੀ ਦੇਵਾਂ।
ਕਿੰਨੀਆਂ ਕੁ ਗੋਜੀਆਂ ਕਰੀ ਬੈਠੀ ਆ, ਮੈਨੂੰ ਇਹ ਦੱਸ ਪਹਿਲਾਂ ਤੂੰ।
ਫ੍ਰੀ ਕਰਕੇ ਜਾਊਗੀ ਅਗਲੀ, ਕੋਈ ਪੈਸੇ ਨੀ ਲੈਂਦੀ।
ਫੇਰ ਕਹਿਣਗੇ ਫੇਰ ਕਹਿਣਗੇ ਨੂੰਹ ਮਾੜੀ ਜੇ ਬੋਲਦੀ ਐ। ਨਹੀਂ ਮੇਰੀ ਗੱਲ ਸੁਣ, ਘਰ ਦੀ ਗੱਲ ਘਰ 'ਚ ਰੱਖੀ ਦੀ ਹੁੰਦੀ ਐ ਨਾ। ਸਾਰੇ ਪਿੰਡ 'ਚ ਢੰਡੋਰਾ ਪਿੱਟ ਰੱਖਿਆ ਤੂੰ। ਲੈ ਤੈਨੂੰ ਇਹ ਕੀ ਲੱਗਦੀ ਵੀ ਦੱਸੂਗੀ ਨਹੀਂ ਕਿਸੇ ਦੇ? ਸਾਰੇ ਪਿੰਡ 'ਚ ਦੱਸ ਕੇ ਆਊਗੀ, ਰੌਲਾ ਪਾ ਕੇ ਆਊ ਇਹ।
ਪ੍ਰੀਤ, ਤੂੰ ਗੱਲ ਕਿਉਂ ਨਹੀਂ ਸਮਝਦੀ? ਇਹ ਫ੍ਰੀ ਕਰਕੇ ਜਾਂਦੀ ਹੈ ਕੰਮ। ਕਹਿੰਦੀ ਕੋਈ ਨਹੀਂ ਚਾਚੀ, ਜੇ ਚਾਰ ਦਿਨ ਢਿੱਲ ਮਿੱਸਾ ਤਾਂ ਮੈਂ ਕਰਿਆਉਂਗੀ। ਮੈਥੋਂ ਕਿਹੜੇ ਨੇ ਪੈਸੇ ਲੈਣੇ ਨੇ?
ਲੈ ਫ੍ਰੀ ਫਰੂ ਕੋਈ ਨਹੀਂ ਕਰਦੀ ਚਾਚੀ ਮੈਂ, ਮੈਂ ਤਾਂ ਜਾਨੀ ਆ ਫਿਰ। ਨਾ ਭਾਈ ਮੈਂ ਤਾਂ ਮੂੰਹ ਤੇ ਗੱਲ ਖੋਲੂੰਗੀ ਚਾਚੀ, ਐ ਕੀ ਮੁੱਕਰ ਜੇਂਗੀ ਬਾਅਦ ਚ, ਮਰੇ ਮੁੱਕਰੇ ਦਾ ਕੀ ਇਲਾਜ ਹੈ ਭਾਈ।
ਹਾਂ,
ਆਹ ਦੇਖ ਲੈ, ਆਹੀ ਕਸਰ ਰਹਿ ਗਈ ਤੀ। ਆ ਤੇਰੀ ਮਾਂ ਇਹਨੂੰ ਚੱਕ ਲਈ ਘਰ ਦੇ ਕੰਮ ਕਰਨ ਨੂੰ, ਕਹਿੰਦੀ ਮੇਰੇ ਮੇਰੇ ਕੰਮ ਕਰ ਜਾ ਕਰੀ। ਨਾ ਤਾਂ ਹੁਣੀ ਅੱਡ ਹੋਣ ਨੂੰ ਫਿਰਦੀ ਐ।
ਮਾਂ, ਇਹ ਕੋਈ ਚੰਗੀਆਂ ਗੱਲਾਂ ਨੇ? ਇਹ ਕੰਮ ਨਹੀਂ ਕਰਦੀ, ਜੱਸੀ ਨੂੰ ਕਹਿਣ ਦੀ ਕੀ ਲੋੜ ਸੀ?
ਕੱਲ ਦੀ ਭੁੱਖੀ ਆ ਮੈਂ, ਮੈਨੂੰ ਰੋਟੀ ਨਹੀਂ ਪਕਾ ਕੇ ਦਿੱਤੀ। ਮੈਂ ਤਾਂ ਰੋਟੀ ਵਾਲੀ ਲਾਉਣੀ ਆ ਕੋਈ ਨਾ ਕੋਈ।
ਉਹ ਚੱਲ ਫਿਰ ਜੇ ਦੋ ਰੋਟੀਆਂ ਪਕਾਉਣੀਆਂ ਸੀ ਤਾਂ ਇਹਨਾਂ ਕਣੀਆਂ ਫੜ ਲਿਆਉਂਦੀ ਜਾਂ ਇਹਨੂੰ ਕਹਿ ਦਿੰਦੀ, ਇਹ ਤਾਂ ਝਾੜੂ ਚੱਕੀ ਖੜੀ ਐ।
ਮੈਂ ਮੰਗਤੀ ਨਹੀਂ ਬਣਦੀ ਵੀ ਮੈਨੂੰ ਦੋ ਰੋਟੀਆਂ ਦੇ, ਅੱਧ ਦੀ ਮਾਲਕਣ ਆ ਮੈਂ।
ਤੂੰ ਬਈ ਰੋਟੀ ਕਿਉਂ ਨਹੀਂ ਪਕਾਈ ਪ੍ਰੀਤ?
ਮੈਂ ਤਾਂ ਬਈ ਲੜੀ ਹੋਈ ਤੀ, ਮੈਂ ਤਾਂ ਗੁੱਸੇ ਦੀ। ਇੱਕ ਦਿਨ ਨਹੀਂ ਪਕਾਈ, ਦੂਜੇ ਦਿਨ ਤਾਂ ਖਵਾਉਂਦੀ ਆ। ਜਲੂਸ ਕੱਢਣ ਦੀ ਕੀ ਲੋੜ ਤੀ ਇਹਨੂੰ?
ਨਾ ਬਈ,
ਉਧਰੋਂ ਆ ਹੀ ਜਿਹੜੀ ਮੂੰਹ ਚੱਕ ਕੇ ਆ ਗਈ।
ਮੇਰੇ ਕੋਲ ਤਾਂ ਚਾਚੀ ਰੋਣ ਲੱਗ ਗਈ ਆ ਕੇ, ਮੈਂ ਕੀ ਕਰਦੀ?
ਮੈਂ ਤਾਂ ਕੰਮ ਵਾਲੀ ਰੱਖ ਲਈ।
ਹੋਰ ਤਾਂ ਹੋਰ, ਮੇਰੀ ਗੱਲ ਸੁਣ, ਪੰਜ ਹਜ਼ਾਰ ਚ ਗੱਲ ਖੋਲੀ ਅਗਲੀ ਨਾਲ, ਕਹਿੰਦੀ ਪੰਜ ਹਜ਼ਾਰ ਰੁਪਏ ਦੂ, ਪੰਜ ਹਜ਼ਾਰ ਉਹੀ ਬਣਦੇ।
ਲੈ ਭਾਬੀ ਝਾੜੂ। ਨਾ ਪੈਨਸ਼ਨ ਤਾਂ ਤੇਰੀ ਪੰਦਰਾਂ ਸੌ ਆਉਂਦੀ ਐ ਮਾਂ।
ਹਾਂ, ਹੁਣ
ਪੰਜ
ਤੇ ਫਿਰ ਕੀ ਆਪਦੇ ਠੇਕੇ ਦੇ ਪੈਸੇ ਦੇ ਦੂੰ, ਦੇਊਂਗੀ ਪੰਜ ਹਜ਼ਾਰ, ਠੋਕ ਕੇ ਕੰਮ
ਪੁੱਛ ਕਿੱਥੋਂ ਦੇਊਗੀ?
ਠੇਕੇ ਦੇ ਪੈਸੇ ਘਰੇ ਚੱਕ ਕੇ ਲੈ ਜਾਓ, ਵੇਚ ਦੋ ਮੇਰੇ ਸਾਲੇ ਨੂੰ ਲਿਜਾ ਕੇ ਕਿਤੇ।
ਕਰਵਾਉਂਗੀ। ਹਾਂ, ਆੜਤੀਆਂ ਨੂੰ ਕਹਿ ਦੂੰਗੀ ਵੀ ਇੱਕ ਪੰਜੀ ਨਹੀਂ ਦੇਣੀ, ਇੱਕ ਪੰਜੀ ਇਹਨਾਂ ਨੂੰ, ਸਾਰੇ ਮੈਨੂੰ ਦਿਓ, ਤੁਸੀਂ ਬਾਲੇ ਚੰਬੜ ਗਏ।
ਹਾਂ। ਉਹ ਮਾਂ ਮੇਰੀ ਗੱਲ ਸੁਣ ਲੈ, ਗੱਲਾਂ ਲ- ਜਿਹੜਾ ਕਲੇਸ਼ ਹੁੰਦਾ ਨਾ ਗਿੱਲਾ ਪੀਣ ਹੁੰਦਾ, ਇਹ ਇਹ ਨਾ ਪਾਓ, ਘਰ ਜਾੜ ਦਿੰਦਾ ਇਹ।
ਹੂੰ ਇਹ ਮੈਂ ਨਹੀਂ ਪਾਉਂਦੀ, ਮੈਂ ਤਾਂ ਸੁੱਖ ਨੂੰ ਵਿਆਹ ਕੀਤਾ ਸੀ, ਐ ਨਹੀਂ ਪਤਾ ਵੀ ਦੁੱਖ ਹੋ ਜੂ।
ਫਿਰ ਜੇ ਇਹਨੇ ਤੈਨੂੰ ਰੋਟੀ ਨਹੀਂ ਪਕਾ ਕੇ ਦਿੱਤੀ ਤੇ ਆਥਣੇ ਤੂੰ ਮੈਨੂੰ ਇਹ ਗੱਲ ਕਹਿੰਦੀ ਵੀ ਭਾਈ ਮੈਨੂੰ ਤਾਂ ਰੋਟੀ ਨਹੀਂ ਪਕਾ ਕੇ ਦਿੱਤੀ, ਤੈਨੂੰ ਕੀ ਲੋੜ ਸੀ ਜੱਸੀ ਨੂੰ ਬੁਲਾਉਣ ਦੀ?
ਤੈਨੂੰ ਮੈਂ ਕੀ ਕਹਿੰਦੀ, ਤੂੰ ਇਹਦੇ ਨਾਲ ਕਲੇਸ਼ ਕਰਦਾ ਹਾਰ ਕੇ ਚੁੱਪ ਕਰਕੇ ਮੈਨੂੰ ਕਹਤਾ ਕੰਮ ਤੇ ਲਾ ਲਿਆ।
ਐਡੀ ਵੀ ਗਈ ਗੁਜਰੀ ਨਹੀਂ ਵੀ ਇਹ ਤਾਂ ਦੋ ਰੋਟੀਆਂ ਵੀ ਨਹੀਂ ਪੱਕਦੀਆਂ ਨਾਲੇ।
ਮੈਥੋਂ ਤਾਂ ਕੁਝ ਨਹੀਂ ਹੁੰਦਾ, ਮੇਰੇ ਤਾਂ ਗੋਡੇ ਦੁਖਦੇ ਆ, ਮੇਰੇ ਤਾਂ ਇਹ ਕੰਮ ਕਰਕੇ ਜਾ ਕਰੂ।
ਉਹ ਗੋਡੇ ਦੁਖਦੇ ਨੇ ਮਾਂ, ਹੱਥ ਤਾਂ ਨਹੀਂ ਦੁਖਦੇ। ਦੋ ਰੋਟੀ।
ਚਿੜੀ ਦੇ ਕੰਨ ਵਰਗਾ, ਇਹਨੂੰ ਪੰਜ ਹਜ਼ਾਰ ਰੁਪਇਆ ਦਿਆ ਕਰੂ ਤਾਂ ਸਾਰਾ ਕੰਮ ਕਰਾਇਆ ਕਰੂ ਆਪਦਾ ਆਪਦਾ, ਤੁਹਾਡਾ ਕੰਮ ਤੁਸੀਂ ਕਰੋ।
ਮੇਰੀ ਗੱਲ ਸੁਣ ਭਾਬੀ, ਇਹ ਕੁਛ ਮਰਜ਼ੀ ਕਹੀ ਜਾਵੇ, ਤੂੰ ਆਈ ਨਾ।
ਮੈਂ ਕੀ ਕਰਾਂ, ਵਿਚਾਰੀ ਰੋਣ ਲੱਗ ਜਾਂਦੀ ਆ ਕਿ ਮੈਨੂੰ ਤਾਂ ਤਰਸ ਆਉਂਦਾ ਹੈ।
ਹੁਣ ਤੈਨੂੰ ਬਾਲਾ ਤਰਸ ਆਉਣ ਲੱਗੇ, ਕੱਲ ਤੇ ਤੇਰੀ ਜੂੜਕੜੀ ਵੱਢ ਕੇ ਆਈ ਹੈ ਘਰੇ ਆ ਕੇ ਇਹ।
ਨਾ ਪੁੱਤ,
ਪੱਟਣ ਤਾਂ ਤੂੰ ਵੀ ਆਈ ਸੀ।
ਫਿਰ ਮੈਂ ਇਹਦੇ ਪਿੱਛੇ ਲੱਗ ਕੇ ਆਈ ਤੀ।
ਹਾਂ
ਇਹਦਾ ਸੱਚ ਇਹ ਤਾਂ ਕਹੂਗੀ ਬਾਈ, ਇਹ ਤਾਂ ਪੰਦਰਾਂ ਸੌ ਰੁਪਇਆ ਵੀ ਮਾਫ ਕਰਤਾ ਹੋਣਾ।
ਹਾਂ, ਮੈਂ ਕਹਿਤਾ ਵੀ ਨਾ ਦੇ ਪੁੱਤ।
ਆ ਦੇਖ, ਉਹੀ ਘਰ ਕਮਾ ਦੇ ਲੋਕਾਂ ਨੂੰ ਕਹਦੇ ਇਹਨੂੰ।
ਹਾਂ
ਉਹ ਮਾਂ ਮੈਨੂੰ ਐਂ ਤਾਂ ਦੱਸ ਦੇ ਫਿਰ ਕੀ ਕ- ਕੀ ਮੈਨੂੰ ਐਂ ਦੱਸ ਦੇ ਵੀ ਕੀ ਕਰੀਏ, ਕੀ ਕਰੀਏ, ਜਾਂ ਤਾਂ ਵਗ ਜੀਏ ਘਰੋਂ।
ਵੇ ਮੇਰੇ ਗਲ ਗੁੱਠਾ ਦੇ ਦੋ, ਹੋਰ ਕੀ ਕਰਨਾ ਹੈ?
ਤੈਨੂੰ ਕਾਹਨੂੰ ਗਲ ਗੁੱਠਾ ਦੇਣੇ, ਤੂੰ ਦੇ ਦੇ ਸਾਨੂੰ ਗਲ ਗੁੱਠਾ ਤਾਂ, ਜਿਹੜੇ ਪਿੰਡ 'ਚ ਜਲੂਸ ਕਢਾਉਂਦੇ ਫਿਰਦੀ ਏ।
ਓ ਯਾਰ ਪ੍ਰੀਤ, ਯਾਰ ਪ੍ਰੀਤ ਕਿਉਂ ਗੱਲ ਵਧਾਈ ਜਾਨੀ ਐ? ਹੈਂ, ਇਹ ਗੱਲਾਂ 'ਚ ਕੋਈ ਫਾਇਦਾ ਹੈਗਾ ਜਿਹੜੀਆਂ ਤੁਸੀਂ ਕਰਦੇ ਹੋ? ਜਲੂਸ ਕੱਢ ਕੇ ਸਹੁੰ ਲੱਗੇ ਤੁਸੀਂ ਨੇ।
ਆਹੋ, ਮੈਂ ਤਾਂ ਜਲੂਸ ਕਢਾਉਣੀ ਸੀ ਬਈ। ਆਪਦੀ ਭੈਣ ਨੂੰ ਵੀ ਹੁਣ ਫੋਨ ਲਾ ਕੇ ਦੱਸ ਦੋ ਵੀ ਤੁਹਾਡੀ ਮਾਂ ਕੀ ਕਰਤੂਤਾਂ ਕਰਦੀ ਫਿਰਦੀ ਐ। ਕੱਲ ਤਾਂ ਝੋਲਾ ਚੱਕ ਕੇ ਆ ਗਈ ਤੀ, ਪਰ ਹੱਥ ਨੇ ਉੱਡ ਵੀ ਗਈ।
ਆਏ ਓਏ, ਮੈਂ ਕੀ ਕੀ ਕਰਾਂ, ਮੈਨੂੰ ਐਂ ਤਾਂ ਦੱਸ ਦੋ ਮੈਂ ਕੀ ਕੀ ਕਰਾਂ, ਮੇਰਾ ਸਿਰ ਫਟ ਜੂ ਕਦੇ।
ਮੈਨੂੰ ਨਹੀਂ ਪਤਾ, ਆਪਦੀ ਮਾਂ ਨੂੰ ਸਿੱਧੇ ਕਰੋ, ਇਹਨੂੰ ਦਵਾਈ ਦਵੂਈ ਦਵਾ ਲਿਓ ਜਾ ਕੇ, ਦਿਮਾਗ ਹੱਲ ਰਿਹਾ ਇਹਦਾ ਮੈਨੂੰ ਲੱਗਦਾ।
ਹਾਂ,
ਦਿਮਾਗ ਮੇਰਾ ਨਹੀਂ ਹੱਲਿਆ, ਇਸੇ ਦਾ
ਹਾਂ,
ਦਿਮਾਗ ਉਹਦਾ ਵੀ ਨਹੀਂ ਹੱਲਿਆ, ਦਿਮਾਗ ਤੇਰਾ ਵੀ ਹੱਲਿਆ।
ਹੱਲਿਆ।
ਜੇ ਤੂੰ ਰੋਟੀਆਂ ਲਾ ਕੇ ਦੇ ਦਿੰਦੀ ਕੀ ਲੋੜ ਤੀ ਇੰਨਾ ਕੁ ਜਲੂਸ ਨਿਕਲਣ ਦੀ?
ਕਿਉਂ ਜੇ ਮੈਨੂੰ ਇਹ ਪੈਨਸ਼ਨ ਫੜਾ ਦਿੰਦੀ, ਮੈਨੂੰ ਕੀ ਲੋੜ ਦੀ ਲੜਨ ਦੀ ਬਈ? ਇਹਨੂੰ ਨਾ ਕੁਛ ਕਹੀ ਤੂੰ।
ਓ ਯਾਰ ਕਿੰਨੇ ਵਾਰੀ ਕਹਿਤਾ ਵੀ ਮੈਂ ਦੇ ਦੂੰਗਾ ਪੰਦਰਾਂ ਸੌ ਰੁਪਿਆ।
ਮੈਂ ਤੇਰਾ ਪੰਦਰਾਂ ਸੌ ਰੁਪਏ ਨਹੀਂ ਦੇਣਾ, ਤੇਰੀ ਜੇਬ 'ਚ ਹੋਊਗਾ, ਮੈਂ ਇਹਦੀ ਪੈਨਸ਼ਨ ਲੈਣੀ ਹੈ। ਤੇ ਨਾਲੇ ਮੇਰੀ ਗੱਲ ਤੂੰ ਸੁਣ ਲੈ, ਜੇ ਤੂੰ ਮੈਨੂੰ ਸਾਡੇ ਘਰੇ ਦਿੱਗੀ ਨਾ, ਤੇਰੀ ਗੁੱਤ ਨਹੀਂ ਮੈਂ ਪੱਟੂ ਫਿਰ।
ਮੈਂ ਤਾਂ ਕੀ ਕਰ ਦੇਂਗੀ ਤੂੰ ਇਹਦਾ?
ਹਾਂ,
ਲੈ ਮੇਰੇ ਨਾਲ ਤਾਂ ਗੱਲ ਖੋਲੀ ਚਾਚੀ ਨੇ, ਮੈਂ ਤਾਂ ਪੰਜ ਹਜ਼ਾਰ ਲੈ ਕੇ ਜਾਊਂਗੀ, ਕੰਮ ਕਰਦੇ ਗੁਰੂ ਚਾਚੀ।
ਮੇਰਾ ਕੰਮ ਕਰਨਾ ਹੀ ਆ।
ਚਾਚੀ ਨੂੰ
ਤੇਰੇ ਮੈਂ ਹੁਣ ਨਾ ਠੋਲੂ ਕਹਿੰਦਾ ਇਹ ਲੈ ਕੇ ਜਾਊਗੀ ਪੰਜ ਹਜ਼ਾਰ ਇਹ।
ਮੈਨੂੰ ਨੀ ਪਤਾ, ਚਾਚੀ ਨਾਲ ਗੱਲ ਕਰੋ ਪਈ।
ਤੂੰ ਚੁੱਪ ਕਰ ਜਾ,
ਤੂੰ ਇਹਨੂੰ ਤੋੜਨੇ ਜਾਂ ਨਹੀਂ ਹੈ, ਦੱਸ ਦੇ ਮੈਨੂੰ।
ਓ ਯਾਰ ਭਾਬੀ ਇੱਕ ਵਾਰੀ ਵਗ ਜਾ, ਕੋਈ ਨੀ।
ਤੂੰ ਚੁੱਪ ਕਰ ਜਾ, ਮੈਨੂੰ ਕੰਮ ਕਰਾਉਣ ਦੇ, ਤੂੰ ਆਰਾਮ ਕਰ, ਇੱਕ ਮਹੀਨਾ ਕਰਾ ਲੈਣ ਦੇ
ਓ ਯਾਰ
ਗੱਲ ਸੁਣ ਚਾਚੀ,
ਮੈਨੂੰ ਕੰਮ।
ਮਾਂ ਕੀ ਗੱਲ ਐ,
ਗੱਲ ਸੁਣ ਲੈ, ਜਾਂ ਤਾਂ ਇਹਨਾਂ ਨਾਲ ਗੱਲ ਖੋਲ ਲੈ। ਮੈਂ ਤੈਨੂੰ ਕੱਲ ਵੀ ਕਿਹਾ ਸੀ ਗੱਲ ਖੋਲ ਲੈ ਭਈ ਅਗਲੇ ਦੇ ਮੂੰਹ ਤੇ, ਮੇਰੇ ਗੁੱਤ ਨਹੀਂ ਲਪਟਾ ਦੇ, ਮੈਂ ਤੈਨੂੰ ਕਿਹਾ ਸੀ।
ਬਸ ਤੂੰ ਇੱਕ ਮਹੀਨਾ ਕੰਮ ਕਰ, ਫੇਰ ਦੇਖਦੇ ਆ ਕੀ ਬਣਦਾ। ਇੱਕ ਮਹੀਨਾ ਕਰੂਗੀ।
ਕੀ ਦੇਖਦੇ ਆ? ਕੋਈ ਕ- ਕੀ ਕੋਈ ਨਹੀਂ ਗੱਲ ਕੰਮ ਕਰਦਾ ਹੈਗਾ ਜਦੋਂ
ਮੈਂ ਨਹੀਂ ਕਰਨ ਦਿੰਦੀ, ਮੈਂ ਨਹੀਂ ਵੜਨ ਦਿੰਦੀ ਉਰੇ।
ਤੁਸੀਂ ਚੁੱਪ ਚੁੱਪ ਕਰ ਜੋ, ਮੈਂ ਭੁੱਖਾ ਨਹੀਂ
ਇਹ ਕਰਦੀ ਐ ਚੰਗੀ ਭਲੀ।
ਕਿੱਥੋਂ ਜਲੂਸ ਕਢਾਇਆ ਨੇ।
ਮਰਨਾ, ਮੇਰੀ ਰੋਟੀ ਬਣਾ ਕੇ ਦਿਓ।
ਮਾਂ ਮੇਰੀ ਗੱਲ ਸੁਣ ਲੈ, ਮੇਰਾ ਪਹਿਲੀ ਬਲੱਡ ਬਹੁਤ ਵਧਿਆ ਹੋਇਆ ਹੈ। ਮੈਂ ਨਾ ਤੈਨੂੰ ਗੱਲ ਸਾਫ਼ ਕਹਿ ਦਿੰਦਾ ਵੀ ਜਦੋਂ ਇਹ ਕਰਦੀ ਐ।
ਅੱਛਾ ਵੇ ਆਹੋ, ਤੇਰੇ ਹੀ ਬਲੱਡ ਵੱਧਦਾ, ਮੇਰਾ ਨਹੀਂ ਵੱਧਦਾ। ਕਰਦੇ ਕੀ ਹਾਲ ਹੈ?
ਮੈਂ ਫਿਰ ਹੋਰ ਕੀ ਕਹਿਣਾ, ਮੈਂ ਤਾਂ ਤੁਹਾਨੂੰ ਐਂ ਕਹਿਣਾ ਵੀ ਜਾਂ ਤਾਂ ਫਿਰ ਮੈਨੂੰ ਮਾਰ ਦੋ ਹੈ, ਜੇ ਤੁਹਾਡੇ ਕਲੇਜੇ ਠੰਡ ਪੈ ਜਾਊਗੀ। ਮੈਨੂੰ ਕਿਉਂ ਸੂਲੀ ਟੰਗਿਆ ਇਕੱਲੇ ਨੂੰ?
ਵੇ ਮੈਂ ਨਹੀਂ ਮਾਰਦੀ, ਆ ਮਾਰੂਗੀ ਸਾਰਿਆਂ ਨੂੰ।
ਐ ਕਰਦੇ ਆ, ਇਹਨੂੰ ਰੱਖ ਲੋ, ਇਹ ਚੌੜੀ ਹੋ ਕੇ ਰਹਿ ਲੂਗੀ, ਮੈਂ ਤਾਂ ਬਾਗੇ ਜਾਂਦੀ ਘਰ ਛੱਡ ਕੇ।
ਓ ਯਾਰ ਕਿਸੇ ਨੇ ਨਹੀਂ ਜਾਣਾ, ਕੋਈ ਗੱਲ ਨਹੀਂ, ਤੂੰ ਚੁੱਪ ਕਰ।
ਹਾਂ,
ਇਹ ਤਾਂ ਮੈਨੂੰ ਕੱਢਣ ਨੂੰ ਫਿਰਦੀ ਐ।
ਕੋਈ ਨਾ। ਓ ਯਾਰ ਕਰਾ ਲੈਣ ਦੇ ਕੰਮ, ਕੋਈ ਨਾ, ਤੂੰ ਦੇਖ ਜਾ।
ਜਲੂਸ ਦੇਖੀ ਜਾਂਦੀ ਹੈ ਸਾਰਾ, ਉਹ ਸਾਰੇ ਪਿੰਡ ਚ ਡੋਂਡਰੀ ਪਿੱਟੂ ਦੇਖੀ
ਫਿਰ ਹੋਰ ਕੀ ਕਰੀਏ, ਤੁਸੀਂ ਆਪ ਦਿਖਾਉਣੀ ਹੋ।
ਦਿਖਾਉਣੀ ਆ ਵਾ।
ਤੁਸੀਂ ਲੜਾਈ ਪਾਈ ਆ ਬਈ ਇਹ ਕੰਮ ਕਰਕੇ ਵਗ ਜਾਂਦੀ, ਬਾਅਦ ਚ ਗੱਲ ਕਰ ਲੈਂਦੇ।
ਕਿਉਂ ਬਈ, ਕਿਉਂ ਬੁਲਾਈਏ ਤੂੰ ਕੰਮ ਕਰਨ ਵਾਸਤੇ?
ਹੂੰ
ਜੇ ਤਾਂ ਇਹਨੇ ਝਾੜੂ ਨਾ ਲਾਇਆ ਹੋਵੇ ਫਿਰ ਤਾਂ ਤੂੰ ਕਹਿ।
ਬਈ ਮੇਰੇ ਕਮਰੇ 'ਚ ਝਾੜੂ ਨਹੀਂ ਲਾਇਆ ਨੀ।
ਉਹ ਤੇਰੇ ਕਮਰੇ 'ਚ ਝਾੜੂ ਨਹੀਂ ਲਾਇਆ, ਹਲੇ ਵੱਜੇ ਕਿੰਨੇ ਕੁ ਨੇ, ਤੜਕੀ ਤਾਂ ਹਲੇ ਮ, ਮੱਚਦਾ ਹੈ।
ਹੁਣ ਤਾਂ ਉੱਠੀ ਆ ਮੈਂ, ਚਾਹ ਵੀ ਨਹੀਂ ਪੀਤੀ ਹਜੇ।
ਕੋਈ ਨਹੀਂ, ਇੱਕ ਮਹੀਨਾ ਕਰੂਗੀ ਇਹ ਕੰਮ ਤੇ ਉਦੋਂ ਬਾਅਦ ਨਾ ਕਰੂ। ਤੁਹਾਡੇ ਮੂਹਰੇ ਬੰਨੇ ਹੱਥ, ਮੇਰੇ ਨਾਲ ਨਾ ਲੜਿਆ ਕਰ ਰੋਜ਼। ਸਿਰ ਦੁਖਣ ਲਾਤਾ ਮੇਰਾ, ਅੱਧੀ ਬਿਮਾਰ ਤੁਸੀਂ ਕੀਤੀ ਐ।
ਤਾਂ ਇਹ ਅਸੀਂ ਕਰ ਰੱਖੇ ਆ ਬਿਮਾਰ, ਸੌ ਮਹਾਰਾਜ ਦੀ ਕੰਮ ਤੇ ਵੀ ਜੀ ਨਹੀਂ ਲੱਗਦਾ ਹੈਗਾ ਕਿ ਬੰਦਾ ਮਰੇ। ਮੇਰੀ ਗੱਲ ਸੁਣ, ਤੂੰ ਕੋਈ ਨਾ ਬੋਲ ਨਾ, ਚੱਲ ਆ ਜਾ।
ਆ ਕਲ ਜੋਗਣ ਆਈ ਹੈਗੀ।
ਕਿਉਂ ਨਾ ਬੋਲਾਂ ਮੈਂ?
ਉਹ ਚੱਲ ਕੋਈ ਨਾ
ਸ਼ਰੀਕਾਂ ਆ ਕੇ ਘਰੇ ਖੜੀ ਹੈਗੀ, ਮੈਂ ਬੋਲਣਾ।
ਭਾਬੀ, ਤੂੰ ਨਾ ਆਈ ਯਾਰ।
ਆਪਦੀ ਮਾਂ ਨਾਲ ਗੱਲ ਕਰ ਲੈ ਭਈ, ਮੈਨੂੰ ਨਹੀਂ ਪਤਾ ਹੈਗਾ। ਦੇਖ ਜੋ ਕਰਵਾਊਗੀ ਤਾਂ ਤਾਂ ਮੈਂ ਕਰ ਦੂੰਗੀ, ਨਹੀਂ ਉਹਦੇ ਮੂੰਹੋਂ ਕਹਾ ਦੇ ਮੈਂ ਵਗ ਜੂੰਗੀ।
ਦੇਖ ਲੈ ਕਿਵੇਂ ਉਂਗਲਾਂ ਤੇ ਚਾੜੀ ਹੋਈ ਹੈ ਅਗਲੀ।
ਤੁਸੀਂ ਐਂ ਕਰੋ, ਉਹ ਉੱਥੇ ਵਗ ਜਾਓ ਚੰਗਾ ਵਿਹੜੇ 'ਚ, ਉਹ ਉੱਥੇ ਲੜ ਲਓ। ਹਲੇ ਤਾਂ ਕਿਸੇ ਨੂੰ ਕਾਹਨੂੰ ਸੁਣਿਆ, ਕੱਢ ਲਓ ਜਲੂਸ।
ਕਿੱਥੋਂ ਇਹ ਜਾਂ ਡੰਗਰ ਟੋਲ ਮੇਰੇ ਪੱਲੀ ਪੈਣਾ ਸੀਗਾ।
ਚਾਰ ਬੰਦੇ ਆਏ ਕਹਿਣਗੇ ਵੀ ਇਹ ਤਾਂ ਕੰਮ ਵਾਲੀ ਲਾਈ ਹੈਗੀ।
ਆ ਤੇਰੇ ਮੂਹਰੇ ਮੈਂ ਹੱਥ ਜੋੜੇ, ਮਹਾਰਾਜ ਦੀ ਸਹੁੰ ਤਾਂ ਇੱਥੋਂ ਨਹੀਂ ਦਿੱਤਾ ਜਾਂਦਾ, ਤੂੰ ਕਰਾ ਲੈ ਜਿਹੜਾ ਕੁਛ ਕਰਾਉਣਾ।
ਕੰਮ ਵਾਲੀ ਨਹੀਂ ਹੈਗੀ ਚਾਚੀ ਮੈਂ, ਮੈਂ ਤਾਂ ਤੇਰਾ ਕਰੂੰ ਕੱਲੀ। ਕੰਮ ਵਾਲੀ ਬਣਾਤਾ ਲੈ ਮੈਨੂੰ।
ਤੂੰ ਮੇਰੀ ਗੱਲ ਮੇਰੀ ਗੱਲ ਸੁਣ, ਚੁੱਪ ਕਰਕੇ ਕੰਮ ਕਰ ਜਿਆ ਕਰ, ਤੈਨੂੰ ਪੰਜ ਹਜ਼ਾਰ ਰੁਪਇਆ ਮਿਲ ਜੂ।
ਹੁਣ ਚਾਚੀ ਮੈਨੂੰ ਦੱਸ ਦੇ, ਦੇਵੇਂਗੀ ਕਿ ਮੁੱਕਰੇਂਗੀ? ਨਹੀਂ ਨਹੀਂ ਮੈਂ ਕਰਦੀ, ਮੈਂ ਮੱਥਾ ਮਾਰ ਕੇ ਰਹਿ ਜਾ, ਤੂੰ ਮੁੱਕਰ ਜੇ।
ਨੀ ਕਾਂਬਲ ਕੇ ਮੈਂ ਜੇ ਤੈਨੂੰ ਪੰਦਰਾਂ ਸੌ ਰੁਪਇਆ ਛੱਡਤਾ ਤੇ ਮੈਂ ਤੈਨੂੰ ਪੰਜ ਹਜ਼ਾਰ ਨਹੀਂ ਦੇ ਸਕਦੀ? ਪੈਸੇ ਬਥੇਰੇ ਆ ਮੇਰੇ ਕੋਲੇ।
ਕੋਈ ਪਤਾ ਨਹੀਂ ਤੇਰਾ ਮਨ ਕਰੇ ਬਾਅਦ ਚ ਮੁੱਕਰ ਜੇ, ਲੜ ਪਏ ਬਾਅਦ ਚ ਆ ਕੇ।
ਨਾ ਨਾ ਨਾ, ਤੂੰ ਝਾੜੂ ਫਿਰ ਝਾੜੂ ਫਿਰ ਕੇ ਚੱਲ
ਦੇਖ ਲੈ ਚਾਚੀ, ਫਿਰ ਮੁੱਕਰ ਨਾ ਜਾਈ, ਗੱਲ ਯਾਦ ਰੱਖੀ ਮੇਰੀ।
ਉੱਥੇ ਦੋ ਰੋਟੀਆਂ ਬਣਾ ਕੇ ਧਰ ਜੀ, ਮੈਂ ਆਪੇ ਚੱਕ ਕੇ ਖਾ ਲੂੰਗੀ। ਠੀਕ ਆ?
ਝਾੜੂ ਤਾਂ ਮੈਂ ਲਾਤਾ ਇੱਥੋਂ।
ਲਾ ਤਾਂ ਬਸ ਦੋ ਰੋਟੀਆਂ ਬਣਾ ਜਾ।
ਹਾਂ, ਰੋਟੀ ਬਣਾ ਦਿੰਨੀ ਆ।
ਆ ਬਣਾ ਦੇ, ਮੈਂ ਇੱਥੇ ਬਹਿਣੀ ਆ, ਆਰਾਮ ਕਰਦੀ।
ਮੈਨੂੰ ਤਾਂ ਲੱਗਦਾ ਨਹੀਂ ਪੈਸੇ ਪੂਸੇ ਦਊਗੀ।
ਉਹ ਬੜੀ ਅੱਗ ਸਿੱਟੀ ਆ ਰੱਬਾ, ਉਹ ਤੈਂ ਅੱਜ ਜਮੀ ਮਰਨ ਵਾਲੇ ਕਰ ਛੱਡੇ ਆ। ਓਹੋ, ਲਾਈਟ ਦਾ ਵੀ ਲੱਗਦਾ ਹੈ ਨਹੀਂ ਹਨਾ। ਚੱਲ ਕੋਈ ਨਾ।
ਸਵੇਰ ਦੇ ਕਿੱਥੇ ਜਾ ਰਹੇ ਸੀ ਡੈਡੀ ਤੁਸੀਂ?
ਉਹ ਕਿੱਥੇ ਜਾਣਾ ਸੀ ਪੁੱਤ, ਇੱਥੇ ਸਬੀਲ ਲਾਉਣ ਵਾਸਤੇ ਪੈਸੇ ਇਕੱਠੇ ਕਰਨ ਵਾਗੇ, ਸੋ ਉਹ ਖੇਤਾਂ ਖੂਤਾਂ ਸਾਰਾ ਦਿਨ ਹੀ ਲੰਘ ਗਿਆ ਅੱਜ ਤਾਂ।
ਆ ਤੁਹਾਡੀ ਘਰ ਵਾਲੀ ਹੈ ਜਿਹੜੀ, ਮੇਰੇ ਤਾਂ ਉਹਨੂੰ ਮਾਂ ਕਹਿਣ ਨੂੰ ਵੀ ਨਹੀਂ ਜੀ ਕਰਦਾ।
ਕੀ ਹੋ ਗਿਆ?
ਸਵੇਰੇ ਸਵੇਰੇ ਨਾ ਜਲੂਸ ਕਢਵਾ ਕੇ ਹਟੀ ਹੈ।
ਕੀ ਹੋ ਗਿਆ ਪੁੱਤ ਹੁਣ? ਸਾਰਾ ਦਿਨ ਹੀ ਕਲੇਸ਼, ਸਾਰਾ ਦਿਨ ਕੋਈ ਚੰਗਾ ਨਹੀਂ ਹੁੰਦਾ।
ਹੋਣਾ ਕੀ ਹੈ, ਉਹਨੇ ਕਸਰ ਨਹੀਂ ਛੱਡੀ ਕੋਈ। ਅੱਜ ਜੱਸੀ ਨੂੰ ਚੱਕ ਲਈ ਘਰੇ ਕੰਮ ਕਰਨ ਖਾਤਰ, ਕਹਿੰਦੀ ਮੇਰੇ ਕੰਮ ਕਰ ਜਿਆ ਕਰੀ, ਤੈਨੂੰ ਪੰਜ ਹਜ਼ਾਰ ਰੁਪਏ ਦੇ ਦਿਆ ਕਰੂੰ।
ਅੱਛਾ, ਬੜਾ ਲਹੂ ਪੀਤਾ ਇਹ ਜਨਾਨੀ ਨੇ ਯਾਰ।
ਹਾਂ,
ਪੰਜ ਹਜ਼ਾਰ ਨੂੰ ਦੱਸ ਤੂੰ ਹੁਣ ਅੰਬਾਨੀਆਂ ਦੀ ਕੁੜੀਆਂ ਵੀ ਪੰਜ ਪੰਜ ਹਜ਼ਾਰ ਤੇ ਕੰਮ ਤੇ ਕਰੇਂਗੀ, ਆਪਦੇ ਟੁੱਟੇ ਨੇ। ਤੇ
ਉਰੇ ਤਾਂ ਪੰਜ ਪੰਦਰਾਂ ਸੌ ਰੁਪਏ ਮੰਗਦੀ ਆ, ਉਹ ਦੇਣ ਵੇਲੇ ਇਹਨੂੰ ਮੌਤ ਪੈਂਦੀ ਐ। ਉਹਨੂੰ ਤਾਂ ਕਹਿੰਦੀ ਮੈਂ ਮਹੀਨੇ ਦਾ ਪੰਜ ਹਜ਼ਾਰ ਦੇ ਦੂੰਗੀ ਤੈਨੂੰ, ਪੰਦਰਾਂ ਸੌ ਨਹੀਂ ਦੇ ਸਕਦੀ।
ਕੀ ਕਰੀਏ ਪੁੱਤ, ਨੂੰ ਕਰ ਲੈਂਦੇ ਆਪਦੀਆਂ ਮਨ ਆਈਆਂ, ਜੋ ਕੁਛ ਕਰਦੀ ਆ ਕਰ ਲਾ। ਉਹਨੂੰ ਕਹ ਤੂੰ ਐਂ ਕਰਨਾ, ਚੱਕ ਕੇ ਪੀਪੇ 'ਚ ਪਾ ਕੇ ਆਟਾ ਉਧਰਲੇ ਬਾਹਰਲੇ ਘਰੀ ਬਹਿ ਜਾ।
ਡੈਡੀ ਮੈਂ ਤਾਂ ਦੋ ਕੁ ਦਿਨ ਦੇਖੂੰਗੀ, ਮੈਂ ਤਾਂ ਆਪਦੇ ਪੇਕੇ ਵਗ ਜੂੰਗੀ, ਦੇਖਦੀ ਆ ਵੀ ਬਾਅਦ ਚ ਇਹਨਾਂ ਨੂੰ ਕੌਣ ਗੁਲਗੁਲੇ ਖਵਾਉਂਦਾ।
ਨਾਲੇ
ਉਹ ਵੀ ਚੰਬਰ ਰਿਹਾ, ਉਹ ਵੀ ਨਹੀਂ ਕਹਿੰਦਾ ਆਪਦੀ ਮਾਂ ਨੂੰ ਕੁਛ, ਵੀ ਬੰਦਾ ਸਮਝਾਈ ਦੇਵੇ ਵੀ ਮਾਂ ਤੂੰ ਕੰਮ ਗਲਤ ਕਰ ਰਹੀ ਹੈ, ਸਹੀ ਨਹੀਂ ਹੈਗਾ ਇਹ।
ਉਹ ਤਾਂ ਆਪਦੀ ਮਾਂ ਦੇ ਮਗਰ ਲੱਗਿਆ ਹੋਇਆਗਾ, ਆਪਦਾ ਘਰ ਪੱਟਣਾਗਾ। ਸੰਗਣੀ ਸ਼ਰਮਣੀ, ਵੀਹ ਸਾਲਾਂ 'ਚ ਪਤਾ ਨਹੀਂ ਲੱਗਾ ਵੀ ਮਾਂ ਮੇਰੀ ਕਿਹੇ ਜੀ ਆ।
ਕੱਲ ਉਧਰੋਂ ਤੁਹਾਡੀ ਕੁੜੀ ਆਈ ਸੀ, ਉਹ ਨਹੀਂ ਕੁਛ ਸਮਝਾ ਕੇ ਗਈ, ਮੈਂ ਤਾਂ ਤਾਂ ਬੁਲਾਈ ਤੀ, ਮਾਂ ਕੁਛ ਖਾਣੇ ਚ ਪਾ ਦੂਗੀ ਇਹਦੇ, ਉਸੇ ਦੀ ਮੇਰ ਲੈ ਕੇ ਬਹਿ ਗਈ ਉਹ ਵੀ।
ਉਹ ਭਾਈ ਮੇਰੇ ਕੋਲ ਵੀ ਬਿਰ ਬਿਰ ਕਰਦੀ ਸੀ, ਕਹਿੰਦੀ ਮੈਂ ਕੀ ਕਵਾਂ ਹੁਣ ਪ੍ਰੀਤ ਨੂੰ ਕਵਾਂ ਕਮਾ ਨੂੰ ਕਵਾਂ। ਮੇਰੇ ਕੋਲ ਬੈਠੀ ਕਰੀ ਗਈ ਹੈ ਸਾਰਾ ਗੱਲਾਂ ਬਾਤਾਂ ਉਹ ਵਿਚਾਰੀ। ਉਹਦਾ ਐਵੇਂ ਦਿਲ ਦੁਖੀ, ਤੁਸੀਂ ਫੋਨ ਉਹਨੂੰ ਨਹੀਂ ਸੀ ਕਰਨਾ, ਆਪਦੇ ਘਰੇ ਕਲੇਸ਼ ਤਾਂ ਹੈਗਾ, ਜਵਾਕੜੀ ਦਾ ਤਾਂ ਨਾ ਮਨ ਦੁਖੀ ਕਰਿਆ ਕਰੋ।
ਹੋਰ ਕਿਹਨੂੰ ਕਰਾਂ ਮੈਂ ਡੈਡੀ ਫੋਨ, ਕੋਈ ਸੁਣਦਾ ਵੀ ਹੈ ਮੇਰੀ?
ਉਹ ਭਾਈ ਜੇ ਅੱਗੇ ਕੋਈ ਸੁਣਾਉਣ ਵਾਲਾ ਹੋਵੇ ਫੇਰ ਹੀ ਹੈ ਨਾ, ਜੇ ਅੱਗੇ ਸਮਝਣ ਵਾਲਾ ਹੋਵੇ ਫੇਰ ਕਿਸੇ ਨੂੰ ਫੋਨ ਕਰਨ ਦਾ ਫਾਇਦਾ, ਇਹਦਾ ਮਤਲਬ ਹੀ ਨਹੀਂ ਕੋਈ।
ਇਹਦਾ ਆਪ ਤਾਂ ਬੁੜੀ ਦਾ ਦਿਮਾਗ ਹੱਲਿਆ ਹੋਇਆ ਨੇ, ਮੇਰਾ ਵੀ ਦਿਮਾਗ ਹਲਿਆ ਰੱਖਿਆ ਹੈਗਾ।
ਦਿਮਾਗ ਅੱਧੇ ਗਵਾਂਢ ਦਾ ਸ- ਹਿਲਾ ਰੱਖਿਆ ਭਾਈ ਇਹਨੇ, ਤੇਰਾ ਇਕੱਲੇ ਦਾ ਕੀ ਮੈਨੂੰ।
ਕਿੱਥੇ ਅਗਲੀ ਹੁਣ ਜਾ ਕੇ ਪੰਜਾਹ ਘਰਾਂ ਦੇ ਦੱਸੂਗੀ ਵੀ ਉਹਨਾਂ ਦੇ ਘਰੇ ਤਾਂ ਕੁਛ ਚੱਲੀ ਜਾਂਦਾ ਬਈ, ਅੱਡ ਹੋਣ ਨੂੰ ਫਿਰਦੇ ਨੇ ਉਹਦਾ।
ਉਹ ਕੋਈ ਨਾ ਪੁੱਤ, ਤੈਨੂੰ ਕੀ ਪਤਾ ਹੁਣ, ਇਸੇ ਨੂੰ ਹੀ ਸਾਰੇ ਪਿੰਡ ਨੂੰ ਹੀ ਪਤਾ ਵੀ ਕਿਹੋ ਜੀ ਹੈ ਇਹ, ਤੈਨੂੰ ਨਹੀਂ ਕੋਈ ਮਾੜਾ ਕਹਿੰਦਾ।
ਡੈਡੀ ਲੋਕ ਤਾਂ ਮੈਨੂੰ ਇਹ ਕਹਿਣਗੇ ਵੀ ਪਤਾ ਨਹੀਂ ਇਹਨਾਂ ਦੀ ਨੂੰਹ ਮਾੜੀ ਹੋਊਗੀ, ਤਾਂ ਹੀ ਤਾਂ ਸੱਸ ਨੂੰ ਰੋਟੀ ਨਹੀਂ ਬਣਾ ਕੇ ਦਿੰਦੀ, ਗੁਆਂਢੇ ਤੇ ਰੋਟੀ ਬਣਵਾਉਂਦੀ ਆ ਉਹ।
ਉਹ ਜਲੂਸ ਤਾਂ ਕਿਹੜਾ ਭਾਈ ਅੱਜ ਨਵਾਂ ਨਿਕਲਿਆ, ਤਾਂ ਰੋਜ਼ ਦਾ ਕੰਮ ਹੀ ਆ। ਰਹੀ ਗੱਲ ਤੇਰੀਆਂ ਰੋਟੀਆਂ ਦੀ, ਉਹ ਸਾਰੇ ਆਂਢ ਗੁਆਂਢ 'ਚ ਪਤਾ ਵੀ ਜੋ ਖਾਣ ਵਾਲੀ ਇਹ ਜੀ ਹੈ ਨਹੀਂ, ਖਵਾਉਣ ਵਾਲੇ ਤਾਂ ਸਾਰੇ ਵਧੀਆ ਨੇ, ਆਪ ਹੀ ਨਹੀਂ ਲੱਸਣ ਖਾਣ ਵਾਲੇ ਦੇ, ਕਿਹੜਾ ਲਾ ਕੇ ਦੇਵੇ ਉਹਨੂੰ ਪੌੜੀਆਂ ਫਿਰ।
ਆਹੋ ਲੱਛਣ ਤਾਂ ਇਹਦੇ ਮੈਨੂੰ ਦਿਖੀ ਜਾਂਦੇ ਨੇ, ਜੇ ਇਹੀ ਜਿਹੀ ਹਰਕਤਾਂ 'ਚ ਰਹੀ ਨਾ ਮੈਂ ਸਾਂਭਣੀ ਵੀ ਨਹੀਂ ਫਿਰ ਬੁੜੀ ਹੋ ਕੇ ਚੱਕੂਗੀ।
ਉਹ ਦੇਖੀ ਭਾਈ ਇਹਦਾ ਬੁਢੇਪਾ ਬਹੁਤ ਮਾੜਾ ਨਿਕਲੂ ਜਿਹੜਾ ਮੈਨੂੰ ਤਪਾਇਆਗਾ। ਸਾਰਿਆਂ ਨੂੰ ਤਪਾਉਂਦੀ ਆ, ਮੈਨੂੰ ਕਿਹੜਾ ਇਕੱਲੇ ਨੂੰ ਤਪਾਉਂਦੀ ਆ, ਕੱਟੀ ਜਾਂਦੇ ਆ ਬਸ ਇੱਕ।
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਉਹਦੇ ਨਾਲ ਅਗਲੀ ਨਾਲ ਕਰਾਰ ਕਰਤਾ ਲਿਆ ਵੀ ਤੈਨੂੰ ਮਹੀਨੇ ਦਾ ਪੰਜ ਹਜ਼ਾਰ ਦਊਂ, ਇਹ ਦਊਗੇ ਕਿੱਥੇ, ਕਿੱਥੋਂ ਆਊਗਾ ਇਹਦੇ ਕੋਲੇ?
ਉਹ ਚੱਲ ਕੋਈ ਨਾ, ਆਪ ਹੀ ਦੇ ਜਾਊ ਜਿੱਥੋਂ ਦੇਊ, ਹੁਣ ਆਪਾਂ ਘਰੋਂ ਥੋੜੋ ਦੇਵਾਂਗੇ, ਨਾਲੇ ਪਤਾ ਲੱਗੂਗਾ ਵੀ ਕਿੱਥੋਂ ਕੱਢਦੀ ਆ ਪੈਸੇ। ਹੋ ਸਕਦਾ ਦੇਈ ਬੈਠੀ ਹੋਵੇ, ਆਪਾਂ ਨੂੰ ਕੀ ਪਤਾਗਾ। ਨਾਲੇ ਕਹਿੰਦੇ ਸੀ ਪੰਜ ਹਜ਼ਾਰ ਕਿ ਮੈਂ ਲੈਣਾ ਹੈ ਤੂੰ।
ਹੁਣ ਮੁੱਕਰ ਗਈ, ਕਹਿੰਦੀ ਮੈਂ ਤਾਂ ਝੂਠ ਮਾਰਦੀ ਤੀ।
ਹਾਂ,
ਵੀ ਇਹਨੂੰ ਝੂਠ ਬੋਲਣ ਦੀ ਕੀ ਲੋੜ ਪਈ ਐ?
ਤਲਵਾਰ ਧਰੀ ਆ, ਦੱਸ ਤੂੰ ਝੂਠ ਬੋਲਦੀ ਆ। ਹਈ ਇਹ ਜੀ ਆ, ਕੀ ਕਰੀਏ ਹੁਣ।
ਕੋਈ ਨਾ ਉਹਨੂੰ ਵੀ ਲੱਗ ਜੂਗਾ ਜੱਸੀ ਨੂੰ ਪਤਾ, ਹੁਣ ਤਾਂ ਆਉਂਦੀ ਹੈ ਨਾ ਕੰਮ ਕਰਨ, ਜਦੋਂ ਉਹਦੇ ਨਾਲ ਇਹੀ ਜਿਹੀ ਉਨੀਕੀ ਕਰੀ ਫਿਰ ਲੱਗੂ ਉਹਨੂੰ ਪਤਾ।
ਪਹਿਲਾਂ ਉੱਥੇ ਆਪਦੇ ਪੇਕੀ ਭੈਣ ਭਰ- ਭਰਜਾਈਆਂ ਨਾਲ ਨਹੀਂ ਕੱਟਿਆ, ਹੁਣ ਇੱਥੇ ਲੱਗੀ ਪਈ ਹੈਗੀ। ਇਹਦਾ ਮੂਡ ਹੀ ਹੈ ਜਾਂ ਹਰ ਵਕਤ ਲੜਾਈ ਲੜਾਈ ਲੜਾਈ, ਬਸ ਹੋਰ ਕੋਈ ਕੰਮ ਨਹੀਂ ਜਾਣਦੀ।
ਕੋਈ ਨਾ ਬਈ, ਜਿਹੇ ਜਿਹਾ ਕਰ ਲੂਗੀ ਉਹ ਜਿਹਾ ਕਰਵਾ ਲੂਗੀ ਫਿਰ ਮੇਰੇ ਤੋਂ ਵੀ।
ਚੱਲ ਫਿਰਦੀ ਰਹਿਣ ਦੇ ਪੁੱਤ, ਧੱਕੇ ਖਾਂਦੀ, ਤੈਂ ਕੀ ਲੈਣਾਗਾ, ਤੂੰ ਆਪਦਾ ਕੰਮ ਕਰ ਲੈ ਬਸ।